ਸਤਿ ਸ਼੍ਰੀ ਅਕਾਲ, ਪ੍ਰਾਈਮ ਖਾਲਸ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ Pardeep Singh Ghalkalan. ਆਪਾਂ ਕਈ ਵਾਰ ਦੇਖਦੇ ਹਾਂ ਕਿ ਪੁਰਾਣੇ ਲੋਕਾਂ ਦੇ ਅੰਦਰ ਤੇ ਅੱਜ ਦੇ ਲੋਕਾਂ ਦੇ ਵਿਚਕਾਰ ਬੜਾ ਜ਼ਿਆਦਾ ਅੰਤਰ ਪੈ ਗਿਆ। ਸਾਡਾ ਰਹਿਣ ਸਹਿਣ ਪੁਰਾਣੇ ਲੋਕਾਂ ਨਾਲੋਂ ਬਹੁਤ ਵੱਖਰਾ ਹੋ ਗਿਆ। ਭਾਵੇਂ ਅਸੀਂ ਇਹ ਸਮਝ ਲਈਏ ਕਿ ਅਸੀਂ ਬਹੁਤ ਜ਼ਿਆਦਾ ਐਡਵਾਂਸ ਹੋ ਰਹੇ ਹਾਂ, ਅੱਜ ਦੀ ਤੇਜ਼ੀ ਦੀ ਦੁਨੀਆ ਦੇ ਵਿੱਚ ਰਲਣਾ ਚਾਹੁੰਦੇ ਹਾਂ, ਸਾਡਾ ਉਹ ਰਹਿਣ ਸਹਿਣ ਮਾਹੌਲ ਅੱਜ ਨਾਲੋਂ ਬਹੁਤ ਵੱਖਰਾ ਹੋ ਗਿਆ ਉਦੋਂ ਨਾਲੋਂ। ਕੀ ਗੱਲ ਬਣੀ, ਕੀ ਅੰਤਰ ਰਿਹਾ, ਕੀ ਕਾਰਨ ਨੇ ਉਹ ਕਿ ਉਹਨਾਂ ਲੋਕਾਂ ਦੇ ਨਾਲੋਂ ਅੱਜ ਸਾਡਾ ਬਹੁਤ ਜ਼ਿਆਦਾ ਰਹਿਣ ਸਹਿਣ ਦੇ ਵਿੱਚ ਫਰਕ ਪੈ ਗਿਆ? ਅੱਜ ਮੇਰੇ ਨਾਲ ਨੇ ਵੀਰ ਸੁਖਪਾਲ ਸਿੰਘ ਨਾਗਪੁਰ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਹੈ ਬਾਈ ਜੀ?
ਬਹੁਤ ਵਧੀਆ ਜੀ, ਕਿਰਪਾ, ਚੜ੍ਹਦੀ ਕਲਾ।
ਹਾਂਜੀ ਬਾਈ ਜੀ। ਬਾਈ ਆਪਾਂ ਮੈਂ ਜਿਵੇਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ ਹਨਾ ਕਿ ਅੱਜ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ, ਤੇਜ਼ੀ ਦੀ ਦੌੜ ਦੇ ਅੰਦਰ ਬਹੁਤ ਲੋਕ ਰਲ ਰਹੇ ਆ ਉਸ ਚੀਜ਼ ਦੇ ਨਾਲ ਹਨਾ।
ਜੀ ਜੀ
ਅੱਜ ਦਾ ਰਹਿਣ ਸਹਿਣ ਦੇ ਵਿੱਚ ਲੋਕਾਂ ਦੇ ਵਿੱਚ ਫਰਕ ਪੈ ਗਿਆ।
ਜੀ
ਪਹਿਲਾਂ ਦੇ ਲੋਕ ਬੜੇ ਸੁਖੀ ਰਹਿੰਦੇ ਸੀਗੇ, ਪਰ ਅੱਜ ਦੇ ਲੋਕ ਆਪਦੇ ਦੁੱਖਾਂ ਨੂੰ ਆਪ ਸਹੇੜ ਰਹੇ ਆ ਹਨਾ।
ਹਾਂਜੀ, ਬਿਲਕੁਲ ਜੀ। ਉਹਦਾ ਵੀਰ ਜੀ ਸਭ ਤੋਂ ਵੱਡਾ ਮੇਨ ਕਾਰਨ ਹੁੰਦਾ ਸਾਡੀਆਂ ਲੋੜਾਂ।
ਹੂੰ
ਪਹਿਲਾਂ ਸਾਡੀਆਂ ਲੋੜਾਂ ਹੀ ਉਨੀਆਂ ਕੁ ਸੀ।
ਜੀ।
ਘਰ ਦਾ ਦਾਲ ਫੁਲਕਾ ਹੁੰਦਾ ਸੀਗਾ, ਜੋ ਸਬਜ਼ੀ ਇੱਕ ਵਾਰ ਬਣ ਗਈ ਸਾਰੇ ਪਰਿਵਾਰ ਨੇ ਉਹੀ ਖਾ ਲੈਣੀ, ਠੀਕ ਆ।
ਹੂੰ ਉਹੀ ਖਾ ਲੈਣੀ।
ਫਿਰ ਵੱਡਾ ਕਮਰਾ ਹੁੰਦਾ ਸੀਗਾ, ਇੱਕ ਮੰਜੇ ਦੇ ਦੋ ਦੋ ਤਿੰਨ ਤਿੰਨ ਵੀ ਪੈ ਜਾਂਦੇ ਸੀ।
ਹੂੰ ਹੂੰ
ਇਹ ਅੱਠਵੀਂ ਨੌਵੀਂ ਕਲਾਸ ਤੱਕ ਵੀ ਭੈਣ ਭਰਾ ਇਕੱਠੇ ਪੈਂਦੇ ਰਹੇ ਸੀਗੇ, ਹਨਾ।
ਜੀ।
ਉੱਥੇ ਮਾਂ ਬਾਪ ਪਏ ਹੁੰਦੇ ਸੀਗੇ।
ਹੂੰ
ਬਹੁਤੀ ਵਾਰ ਤਾਂ ਵੱਡੇ ਕਮਰੇ ਦੇ ਵਿੱਚ ਇੱਕ ਪਾਸੇ ਮੰਜੇ ਲੱਗੇ ਹੁੰਦੇ ਸੀ ਤੇ ਨਾਲ ਹੀ ਡੰਗਰ ਬੰਨੇ ਹੁੰਦੇ ਸੀ, ਇਹ ਹਿਸਾਬ ਨਾਲ, ਹਨਾ।
ਹੂੰ
ਅੱਜ ਫਿਰ ਹੌਲੀ ਹੌਲੀ ਜਿਵੇਂ ਜ਼ਮਾਨਾ ਵੱਧ ਰਿਹਾ, ਅਸੀਂ ਪੁਰਾਣੀ ਚੀਜ਼ ਨੂੰ ਛੱਡ ਰਹੇ ਹਾਂ।
ਹੂੰ
ਉਹਦਾ ਬਹੁਤ ਵੱਡਾ ਕਾਰਨ ਇਹੀ ਆ ਤੇਜ਼ੀ ਦਾ ਕਿ ਅਸੀਂ ਹੌਲੀ ਹੌਲੀ ਆਪਦੇ ਉਹ ਪੁਰਾਣੀ ਚੀਜ਼ ਨੂੰ ਛੱਡ ਕੇ ਤੇ ਆਪੋ ਆਪਣੀਆਂ ਲੋੜਾਂ ਜਿਹੜੀਆਂ ਵਧਾ ਰਹੇ ਹਾਂ।
ਛੱਡਦੇ ਜਾ ਰਹੇ। ਹੂੰ
ਪਹਿਲਾਂ ਪੰਜ ਮੈਂਬਰ ਇੱਕ ਕਮਰਾ, ਅੱਜ ਪੰਜ ਮੈਂਬਰ ਪੰਜ ਕਮਰੇ।
ਹੂੰ ਪੰਜ ਕਮਰੇ, ਸਹੀ ਆ।
ਪਹਿਲਾਂ ਦਸ ਮੈਂਬਰ ਇੱਕੋ ਕੁੱਜੇ ਦੀ ਦਾਲ, ਅੱਜ ਦਸ ਮੈਂਬਰਾਂ ਦੇ ਵੱਖੋ ਵੱਖਰੀਆਂ ਵੈਰਾਈਟੀਆਂ।
ਹੂੰ
ਤੇ ਇੱਥੋਂ ਤੱਕ ਜੇ ਘਰੇ ਚੰਗੀ ਨਹੀਂ ਲੱਗੀ ਤੇ ਆਨਲਾਈਨ ਮੰਗਾ ਕੇ ਵੀ ਖਾਣੀ ਆ।
ਹੂੰ ਹੂੰ
ਇਹ ਖਰਚੇ ਅਸੀਂ ਆਪ ਹੀ ਸਹੇੜੇ ਆ ਨਾ, ਸਾਨੂੰ ਕਿਸੇ ਨੇ ਕਿਹਾ ਨਹੀਂ।
ਆਪ ਮੰਗਿਆ। ਹੂੰ
ਫਿਰ ਚਿੱਠੀ ਪੱਤਰ ਚੱਲਦਾ ਸੀਗਾ, ਸਾਲ ਭਰ ਸੁੱਖ ਸਾਂਦ ਦਾ ਪਤਾ ਲੱਗਦਾ ਸੀ।
ਹੂੰ
ਤੇ ਔਰ ਇਹਦੇ ਵਿੱਚੋਂ ਸਭ ਤੋਂ ਵੱਡੀ ਕਾਰਨ ਇਹ ਸੀ ਸਾਡੇ ਕਲੇਸ਼ ਵੀ ਘੱਟ ਸੀ, ਕਿਉਂਕਿ ਜੇ ਨੂੰਹ ਸੱਸ ਦੀ ਪਤੀ ਪਤਨੀ ਦੀ ਲੜਾਈ ਹੁੰਦੀ ਸੀ, ਉਹ ਚਿੱਠੀ ਪਹੁੰਚਦੀ ਪਹੁੰਚਦੀ ਨੂੰ ਤਿੰਨ ਚਾਰ ਦਿਨ ਲੱਗ ਜਾਂਦੇ ਸੀ, ਉਦੋਂ ਨੂੰ ਗੁੱਸਾ ਠੰਡਾ ਹੋ ਜਾਂਦਾ ਸੀ।
ਹੂੰ ਜੀ। ਹੂੰ
ਅੱਜ ਇੱਧਰੋਂ ਛਿੱਤਰ ਖਾਧੇ ਆ ਤੇ ਜਾਂ ਮਾਰੇ ਆ ਤੇ ਨਾਲ ਦੀ ਨਾਲ ਫੋਨ ਲਾ ਕੇ ਦੱਸਦਾ, ਉਹ ਗਾਂਹ ਦੋ ਤਿੰਨ ਉੱਧਰੋਂ ਤਿਆਰ ਹੋ ਕੇ ਆ ਜਾਂਦੇ ਆ, ਦੋ ਤਿੰਨ ਇੱਧਰ ਹੋ ਜਾਂਦੇ ਆ, ਤੇ ਜਿਹੜਾ ਦੋ ਸਾਲ ਨਿਭਣਾ ਰਿਸ਼ਤਾ ਦੋ ਮਹੀਨੇ ਵੀ ਨਹੀਂ ਨਿਭਦਾ।
ਹੂੰ ਨਿਭਦਾ ਨਹੀਂ।
ਉਹ ਉਹ ਚੀਜ਼ ਵੀ ਸਾਡੇ ਇਹਦੇ ਵਿੱਚ ਬਹੁਤ ਵੱਡੀ ਨੇ ਇਹ ਘਾਟ ਪਈ ਆ ਸਾਡੇ ਵਿੱਚ। ਤੇ ਦੂਜਾ ਖੁਰਾਕਾਂ ਉੱਦਾਂ ਦੀਆਂ ਹੋ ਗਈਆਂ, ਅੱਜ ਸਾਡੇ ਮਿਹਦੇ ਉੱਦਾਂ ਦੇ ਨਹੀਂ, ਸਾਡੇ ਅੰਦਰ ਜਰਨ ਦੀ ਸ਼ਕਤੀ ਨਹੀਂ।
ਹੂੰ
ਪਹਿਲਾਂ ਤਾਇਆ ਵੀ ਗਾਲਾਂ ਕੱਢ ਜਾਂਦਾ ਸੀ, ਸੁਣ ਲੈਂਦੇ ਸੀ, ਫੁੱਫੜ ਮਾਮੇ ਵੀ ਗਾਲਾਂ ਕੱਢ ਜਾਂਦੇ, ਸੁਣ ਲੈਂਦੇ ਸੀ।
ਹੂੰ ਹੂੰ
ਅੱਜ ਸਾਨੂੰ ਸਾਡਾ ਪਿਓ ਵੀ ਕੁਝ ਕਹਿ ਦੇਵੇ, ਅਸੀਂ ਮਹੀਨਾ ਮਹੀਨਾ ਪਿਓ ਦੇ ਨਾਲ ਨਹੀਂ ਬੋਲਦੇ।
ਹੂੰ
ਸੋ ਇਹ ਇਹ ਉਹ ਬਹੁਤ ਬਹੁਤ ਵੱਡੀ ਘਾਟ ਸਾਡੇ ਵਿੱਚ ਆਈ ਹੈ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹਰ ਚੀਜ਼ ਬੰਦਾ ਇਕੱਲੇ ਹੀ ਇਕੱਲੀ ਭਾਲਦਾ ਨਾ, ਹਰ ਵੱਖਰਾ ਰਹਿਣਾ ਪਸੰਦ ਕਰ ਰਿਹਾ। ਅੱਜ ਸੈਪਰੇਟ ਲਾਈਫ ਤੇ ਸੈਪਰੇਟ ਰੂਮਾਂ ਦੀ ਹਨਾ, ਹਰ ਚੀਜ਼ ਸੈਪਰੇਟ ਹੋ ਰਹੀ ਆ। ਬਾਕੀ ਇਹ ਗੱਲ ਸੀ ਪੁਰਾਣੇ ਸਮੇਂ ਦੇ ਅੰਦਰ ਕਿ ਜੇਕਰ ਇੱਕ ਵਿਹੜੇ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਬੈਠੇ ਆ, ਸਾਰੇ ਲੋਕ ਪਰਿਵਾਰ ਬੈਠਾ ਵਾ, ਆਂਢੀ ਗੁਆਂਢੀ ਆ ਕੇ ਬੈਠ ਗਏ, ਉੱਥੇ ਪ੍ਰੇਮ ਪਿਆਰ ਹੁੰਦਾ ਸੀ ਉਹਨਾਂ ਲੋਕਾਂ 'ਚ, ਆਪਸੀ ਗੱਲਾਂ ਬਾਤਾਂ ਹੁੰਦੀਆਂ ਸੀ, ਬੜਾ ਕੁਝ ਸਿੱਖਣ ਨੂੰ ਮਿਲਦਾ ਸੀ, ਬੜੀਆਂ ਚੀਜ਼ਾਂ ਸ਼ੇਅਰ ਹੁੰਦੀਆਂ ਸੀ।
ਸਹੀ ਗੱਲ ਹੈ।
ਪਰ ਅੱਜ ਅਸੀਂ ਆਪ ਦੂਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਹੋਈਆਂ, ਇਹਨੂੰ ਅਸੀਂ ਚੰਗਾ ਸਮਝਦੇ ਹਾਂ।
ਹਾਂ ਬਿਲਕੁਲ ਜੀ। ਉਹਦਾ ਕਾਰਨ ਪਤਾ ਕੀ ਹੈ ਜੀ, ਅੱਗੇ ਤੁਸੀਂ ਦੇਖੋ ਆਪਣੀ ਜਦੋਂ ਨਾਨੀ ਨੇ ਆਉਣਾ ਜਾਂ ਭੂਆ ਨੇ ਆਉਣਾ, ਅਸੀਂ ਇਹ ਨਹੀਂ ਵੇਖਦੇ ਸੀ ਉਹਦੇ ਝੋਲੇ 'ਚ ਕੀ ਆ, ਅਸੀਂ ਭੱਜ ਕੇ ਸਭ ਤੋਂ ਪਹਿਲਾਂ ਝੋਲੇ ਫੜ ਕੇ ਲੈ ਕੇ ਆਉਣਾ।
ਹੂੰ ਹੂੰ
ਠੀਕ ਹੈ, ਹੋ ਸਕਦਾ ਉਹਦੇ ਕੁਝ ਗਹਿਣੇ ਹੋਣ, ਕੁਝ ਹੋਵੇ, ਪਰ ਨਾਨੀਆਂ ਤੇ ਸਾਡੀਆਂ ਭੂਆ ਵੀ ਇੰਨੀਆਂ ਸੀ ਵੀ ਉਹ ਕਦੇ ਨਹੀਂ ਕਹਿੰਦੀਆਂ ਸੀ ਵੀ ਮੈਂ ਨਹੀਂ ਤੈਨੂੰ ਝੋਲਾ ਦੇਣਾ।
ਹੂੰ
ਅੱਜ ਇੱਕ ਤਿੰਨ ਕੁੰਗਲਾਂ ਦਾ ਬਟੂਆ ਜਿਹਾ ਹੁੰਦਾ, ਉਹ ਵੀ ਨਹੀਂ ਕਿਸੇ ਨੂੰ ਅਸੀਂ ਦਿੰਦੇ, ਪਰ ਉਹਦਾ ਝੋਲਾ ਤੱਕ ਵੀ ਹੋ ਸਕਦਾ ਉਹ 'ਚ ਕੱਪੜੇ ਵੀ ਉਹਦੇ ਹੋਣ, ਕੁਝ ਵੀ ਹੋਵੇ, ਪਰ ਅਸੀਂ ਸਾਰਾ ਕੁਝ ਖਿੱਚ ਕੇ ਲਿਆਉਂਦੇ। ਸਾਨੂੰ ਨਹੀਂ ਪਤਾ ਹੁੰਦਾ ਸੀ ਉਹਦੇ ਵਿੱਚ ਕੀ ਆ, ਪਰ ਸਾਨੂੰ ਇੰਨਾ ਪਤਾ ਸੀ ਵੀ ਉਹਦੇ ਵਿੱਚ ਚੀਜ਼ੀ ਜ਼ਰੂਰ ਹੋਊਗੀ ਖਾਣ ਦੇ ਲਈ, ਬਸ ਇਸੇ ਕਰਕੇ ਹੀ ਝੋਲਾ ਲੈ ਕੇ ਆਉਂਦੇ ਸੀ।
ਹੂੰ
ਤੇ ਫਿਰ ਉਹ ਝੋਲਾ ਸਾਰਿਆਂ ਦੇ ਸਾਹਮਣੇ ਖੋਲਿਆ ਜਾਂਦਾ। ਅੱਜ ਅਸੀਂ ਇੰਨੇ ਸੰਕੋਚੀ ਹੋ ਗਏ ਆ, ਇੰਨੇ ਕੰਮਦਿਲ ਹੋ ਗਏ ਆ ਕਿ ਜੇ ਅੱਜ ਮੇਰੀ ਸੱਸ ਆਈ ਆ ਤੇ ਮੇਰੀ ਵਹੁਟੀ ਨੇ ਉਹਦਾ ਬੈਗ ਅੰਦਰ ਲੈ ਕੇ ਚਲੀ ਜਾਣਾ, ਜੇ ਵੱਡੇ ਦੀ ਸੱਸ ਆਈ ਉਹਦੀ ਵਹੁਟੀ ਨੇ ਉਹਦਾ ਬੈਗ ਅੰਦਰ ਲੈ ਕੇ ਚਲੀ ਜਾਣਾ।
ਹੂੰ
ਅੰਦਰ ਫਰੋਲਣਾ, ਜੇ ਕੋਈ ਵਧੀਆ ਜਿਹੀ ਚੀਜ਼ ਆ ਤੇ ਪਹਿਲੇ ਆਪਦੇ ਬੱਚੇ ਵਾਸਤੇ ਕੱਢ ਲੈਣੀ ਆ, ਜੇ ਕੋਈ ਉਦਾਂ ਨਹੀਂ ਫਰਿੱਜ 'ਚ ਰੱਖ ਦੇਣੀ ਆ। ਸੋ ਅਸੀਂ ਇਹ ਚੀਜ਼ਾਂ ਆਪਣੇ ਆਪ ਹੀ ਪੈਦਾ ਕੀਤੀਆਂ।
ਹੂੰ
ਮਾਂ ਬਾਪ ਨੇ ਕੋਈ ਚੀਜ਼ ਲੈ ਕੇ ਆਉਣੀ, ਅਸੀਂ ਸਾਈਕਲ ਦੇ ਨਾਲੋਂ ਪਹਿਲੇ ਲਾਹ ਲੈਣੀ ਜਾਂ ਝੋਲੇ ਵਿੱਚੋਂ ਪੀਪੇ ਚੋਂ ਪਹਿਲੇ ਕੱਢ ਲੈਣੀ।
ਹੂੰ
ਤੇ ਅੱਜ ਮਾਂ ਬਾਪ ਵੀ ਵਹਿੰਦੇ ਆ ਵੀ ਇਹ ਮੇਰੀ ਆਓ ਭਗਤ ਜ਼ਿਆਦਾ ਕਰਦਾ, ਇਹਨੂੰ ਵੱਧ ਦੇ ਦੇਵਾਂ, ਇਹ ਮੇਰੀ ਘੱਟ ਕਰਦਾ, ਇਹਨੂੰ ਘੱਟ ਦੇ ਦੇਵਾਂ। ਸੋ ਇਹ ਚੀਜ਼ਾਂ ਅਸੀਂ ਆਪਣੇ ਆਪ ਹੀ ਪੈਦਾ ਕੀਤੀਆਂ ਘਰਾਂ ਦੇ ਵਿੱਚ। ਸੋ ਜਦੋਂ ਇੱਥੋਂ ਸ਼ੁਰੂਆਤ ਹੋ ਗਈ, ਫਿਰ ਹੌਲੀ ਹੌਲੀ ਬੱਚਿਆਂ ਨੇ ਸਾਡੇ ਕੋਲੇ ਬਹਿਣਾ ਸ਼ੁਰੂ ਘੱਟ ਕਰਤਾ।
ਹੂੰ
ਪਹਿਲਾਂ ਘਰ ਵਿੱਚ ਨਿੰਮ ਲੱਗੀ ਹੁੰਦੀ ਸੀ, ਤੂਤ ਲੱਗਾ ਹੁੰਦਾ ਸੀ, ਟਾਹਲੀ ਜਾਮਣ ਬੇਰੀ ਸੀਗੀ, ਸਾਰਾ ਟੱਬਰ ਉਹਦੇ ਕੋਲੇ ਮੰਜੇ ਡਾਹ ਕੇ ਬੈਠਾ ਸੀ, ਆਂਢ ਗੁਆਂਢ ਵੀ ਆ ਕੇ ਬਹਿ ਜਾਂਦਾ ਸੀ।
ਹੂੰ ਹੂੰ
ਹੁਣ ਘਰ ਘਰ ਵਿੱਚ ਪਹਿਲਾਂ ਲਾਈਟ ਆ ਗਈ, ਬਿਜਲੀ, ਬਿਜਲੀ ਨੇ ਵੱਖੋ ਵੱਖ ਕਰਤਾ, ਫਿਰ ਹੌਲੀ ਹੌਲੀ ਇਨਵਰਟਰ ਆ ਗਿਆ। ਚਲੋ ਅੱਗੇ ਜੇ ਬਿਜਲੀ ਸੀ, ਬਿਜਲੀ ਗਈ ਤਾਂ ਬੰਦਾ ਉੱਠ ਕੇ ਬਾਹਰ ਜਾਂਦਾ ਸੀ, ਦਰਖਤ ਤੇ ਬੈਠਾਂਗੇ ਚੱਲ। ਅੱਜ ਬਿਜਲੀ ਗਈ ਤੇ ਆਈ ਦਾ ਪਤਾ ਨਹੀਂ, ਇਨਵਰਟਰ ਚੱਲਦੇ ਆ, ਰਹਿੰਦੀ ਖੁੰਦੀ ਕਸਰ ਏਸੀਆਂ ਨੇ ਤੇ ਕੂਲਰਾਂ ਨੇ ਕੱਢਤੀ, ਆਪੋ ਆਪਣੇ ਕੂਲਰ ਕਮਰੇ 'ਚ ਲੱਗੇ ਆ ਬਸ। ਅੱਜ ਬੰਦਾ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਹਜ਼ਾਰਾਂ ਫੋਲੋਵਰ ਦੋਸਤਾਂ ਨਾਲ ਜੁੜਿਆ, ਪਰ ਆਪਦੇ ਸਕੇ ਭਰਾ ਤੋਂ, ਭੈਣ ਤੋਂ, ਮਾਂ-ਬਾਪ ਤੋਂ ਟੁੱਟਿਆ।
ਹੂੰ
ਅਸੀਂ ਦੁਨੀਆ ਨੂੰ ਨੇੜੇ ਕਰ ਲਿਆ, ਆਪਦੇ ਪਰਿਵਾਰ ਨੂੰ ਦੂਰ ਕਰ ਲਿਆ। ਬਹੁਤ ਪਰਿਵਾਰ ਆ ਇਦਾਂ ਦੇ, ਮਾਪੇ ਆ ਜਿਹੜੇ ਤਰਸਦੇ, ਮੇਰਾ ਪੁੱਤ ਯਾਰ ਦੋ ਮਹੀਨੇ ਹੋ ਗਏ ਆਉਂਦਾ ਕੰਮ ਤੋਂ ਅੰਦਰ ਵੜ ਜਾਂਦਾ, ਸਵੇਰੇ ਉੱਠਦਾ ਅੰਦਰ ਹੀ ਵਾਸ਼ਰੂਮ ਆ ਨਹਾ ਕੇ ਚਲਾ ਜਾਂਦਾ, ਮੇਰੇ ਨਾਲ ਕਦੀ ਗੱਲ ਹੀ ਨਹੀਂ ਕਰਦਾ।
ਹੂੰ
ਸੋ ਇਹ ਚੀਜ਼ਾਂ ਅਸੀਂ ਆਪਣੇ ਆਪ ਹੀ ਪੈਦਾ ਕੀਤੀਆਂ।
ਹੂੰ
ਹੌਲੀ ਹੌਲੀ ਕੰਮ ਦਾ ਬੋਝ ਹੋ ਗਿਆ ਜਾਂ ਅਗਾਂਹ ਵਧੂ ਅਸੀਂ ਇੰਨਾ ਹੋ ਗਏ ਤੇ ਨਿੱਕੇ ਨਿੱਕੇ ਕਮਰੇ ਬਣ ਗਏ। ਪਹਿਲਾਂ ਸਾਡਾ ਹੁੰਦਾ ਸੀ ਆ ਵੱਡਾ ਕਮਰਾ, ਆ ਪੇਟੀਆਂ ਵਾਲਾ ਕਮਰਾ, ਆ ਬੇਬੇ ਵਾਲਾ ਕਮਰਾ, ਆਹ ਬਰਾਂਡਾ, ਆਹ ਡੰਗਰਾਂ ਵਾਲੀ ਕਮਰਾ, ਆਹ ਦਾਣੇ ਵਾਲਾ ਖਾਲ ਵਾਲਾ ਕਮਰਾ।
ਹੂੰ ਹੂੰ
ਅੱਜ ਆਹ ਵੱਡੇ ਵੀਰੇ ਦਾ ਰੂਮ, ਆਹ ਛੋਟੇ ਵੀਰੇ ਦਾ ਰੂਮ, ਆਹ ਸਾਡੀ ਸਿਸਟਰ ਦਾ ਰੂਮ।
ਹੂੰ
ਅੱਜ ਅਸੀਂ ਕਮਰਿਆਂ ਤੋਂ ਰੂਮਾਂ ਤੱਕ ਆ ਗਏ ਬਸ।
ਹੂੰ
ਤੇ ਉੱਥੇ ਫਿਰ ਸਾਈਜ਼ ਵੀ ਘੱਟ ਗਏ ਕਮਰੇ ਦੇ।
ਹੂੰ
ਪਹਿਲਾਂ ਅਠਾਰਾਂ ਫੁੱਟੇ ਹੁੰਦੇ ਸੀਗੇ ਤੇ ਵੱਡੇ ਜ਼ਿਆਦਾ ਲੋਕ ਰਹਿੰਦੇ ਸੀ, ਅੱਜ ਅਸੀਂ ਦਸ ਫੁੱਟੇ 'ਚ ਆ ਗਏ। ਛੋਟਾ ਜਿਹਾ ਸਾਡਾ ਕਮਰਾ ਤੇ ਛੋਟਾ ਜਿਹਾ ਸਾਡਾ ਦਿਲ।
ਹੂੰ
ਉਹ ਚੀਜ਼ਾਂ ਅਸੀਂ ਆਪਣੇ ਆਪ ਹੀ ਸਕੋਚ ਲਈਆਂ।
ਹੂੰ
ਜਿਹੜੀ ਅਗਾਂਹ ਵਧੂ ਪੁਣੇ ਨੇ ਜਾਂ ਆਪਾਂ ਇਹਨੂੰ ਮਾਡਰਨ ਪੁਣੇ ਨੇ, ਹੌਲੀ ਹੌਲੀ ਸਾਡੇ ਤੋਂ ਆਪਣੇ ਦੂਰ ਕਰ ਦਿੱਤੇ।
ਹੂੰ ਮੈਂ ਇੱਕ ਵਾਰੀ ਹੋਰ ਗੱਲ ਵੀ ਸੋਚਦਾ ਹੁੰਦਾ ਵਾਂ, ਪ ਪਹਿਲੇ ਘਰਾਂ ਦੀ ਸਾਡੇ ਮਾਹੌਲ ਕਿੱਦਾਂ ਦਾ ਸੀਗਾ ਕਿ ਸਾਡੇ ਸਟਾਰਟਿੰਗ ਗੇਟ ਦੇ ਅੰਦਰ ਬੈਠਕ ਹੁੰਦੀ ਸੀਗੀ, ਦਲਾਨ ਪਾਇਆ ਹੁੰਦਾ, ਸਾਡਾ ਬਜ਼ੁਰਗ ਭਾਵੇਂ ਮਾਤਾ ਵਾ ਭਾਵੇਂ ਬਜ਼ੁਰਗ ਆ ਹੈ ਨਾ, ਬਾਪੂ ਕੋਈ, ਉਹ ਬੈਠਾ।
ਜੀ ਜੀ ਬਿਲਕੁਲ ਜੀ, ਹਾਂਜੀ ਹਾਂ, ਬਿਲਕੁਲ ਜੀ,
ਓਪਰਾ ਬੰਦਾ ਕੋਈ ਵੀ ਘਰ ਦੇ ਵਿੱਚ ਆਉਂਦਾ, ਐਂਟਰ ਕਰਦਾ, ਉਹ ਉੱਥੇ ਦਲਾਨ ਜਾਂ ਬੈਠਕ ਦੇ ਵਿੱਚ ਰੋਕ ਲੈਂਦਾ ਸੀਗਾ, ਹਾਂ ਭਾਈ ਕਿਹਨੂੰ ਮਿਲਣਾ ਦੱਸ।
ਹਾਂ ਬੈਠਦਾ, ਹਾਂਜੀ ਹਾਂ, ਹੂੰ
ਉਹ ਉੱਥੇ ਬਿਠਾ ਲੈਂਦਾ ਸੀਗਾ। ਜੇ ਕਿਸੇ ਵੀ ਮੈਂਬਰ ਨੂੰ ਮਿਲਣਾ, ਭਾਵੇਂ ਕੋਈ ਉਹ ਬੀਬੀ ਆਈ ਆ ਗੁਆਂਢੋਂ, ਭਾਵੇਂ ਕੋਈ ਬੰਦਾ ਆਇਆ ਵਾ, ਉਹ ਉੱਥੇ ਬੈਠਦਾ ਸੀ।
ਹੂੰ ਬਿਲਕੁਲ ਜੀ,
ਅੰਦਰਲੇ ਬੰਦੇ ਜਿਹਨੂੰ ਮਿਲਣਾ ਵਾ ਉਹ ਅੰਦਰੋਂ ਚੱਲ ਕੇ ਬਾਹਰ ਆਊਗਾ, ਬੈਠੂਗਾ ਹੈ ਨਾ, ਅਤੇ ਉਹ ਉੱਥੇ ਬੈਠਦਾ ਸੀਗਾ।
ਜਾਂਦਾ ਸੀ, ਬਿਲਕੁਲ ਜੀ, ਹਾਂ ਹਾਂ, ਹਾਂਜੀ ਹਾਂ ਹਾਂ,
ਘਰ ਦਾ ਜਿਹੜਾ ਭੇਤ ਹੁੰਦਾ ਸੀ ਉਹ ਲੁਕ ਜਾਂਦਾ ਸੀਗਾ ਹੈ ਨਾ।
ਲੁਕ ਜਾਂਦਾ ਸੀ, ਬਿਲਕੁਲ ਜੀ,
ਪਰ ਅੱਜ ਕੀ ਆ ਕਿ ਅੱਜ ਸਾਡੀਆਂ ਨਾ ਬੈਠਕਾਂ ਰਹੀਆਂ, ਨਾ ਦਲਾਨ ਰਹੇ ਆ।
ਹੂੰ
ਅੱਜ ਕੋਠੀਆਂ ਦੇ ਅੰਦਰ ਲੌਬੀ ਦੇ ਵਿੱਚ ਸੋਫੇ ਡਾਏ ਹੋਏ ਆ।
ਬਿਲਕੁਲ ਜੀ, ਹਾਂ ਹਾਂ,
ਓਪਰਾ ਬੰਦਾ ਆ ਕੇ ਲੌਬੀ ਦੇ ਵਿੱਚ ਬੈਠਦਾ, ਲੌਬੀ ਦੇ ਨਾਲ ਹੀ ਸਾਡੀਆਂ ਰਸੋਈਆਂ ਅਟੈਚ ਆ, ਉੱਥੇ ਹੀ ਘਰ ਦੀ ਸਵਾਨੀ ਨੇ ਕੋਈ ਚੀਜ਼ ਤਿਆਰ ਕਰਕੇ ਲੈ ਕੇ ਆਉਣੀ ਆ, ਸਾਹਮਣੇ ਹੀ ਉਹਨਾਂ ਦੇ ਰੂਮ ਆ।
ਬੈਠਦਾ, ਹਾਂਜੀ ਹਾਂ, ਬਿਲਕੁਲ ਜੀ, ਹਾਂ, ਹੂੰ ਬਿਲਕੁਲ ਜੀ, ਹਾਂ,
ਸਾਡੇ ਘਰ ਦਾ ਕੋਈ ਭੇਤ ਵੀ ਨਹੀਂ ਰਿਹਾ ਹੈ ਨਾ। ਇਹ ਚੀਜ਼ਾਂ ਨੇ ਵੀ ਸਾਡਾ ਮੈਨੂੰ ਲੱਗਦਾ ਮਾਹੌਲ ਸਾਰਾ ਖਰਾਬ ਕੀਤਾ ਹੋਇਆ।
ਬਹੁਤ ਬਹੁਤ ਵਧੀਆ। ਇਹਦੇ ਵਿੱਚ ਇੱਦਾਂ ਵੀ ਹੋਇਆ ਨਹੀਂ ਜੀ, ਬਹੁਤੇ ਤਾਂ ਘਰ ਇੱਦਾਂ ਦੇ ਆ ਜਿਹੜੇ ਘਰੇ ਬੈਠੇ ਦੇਖ ਲੈਂਦੇ ਦਰਵਾਜ਼ੇ 'ਚ ਕੈਮਰੇ ਰਾਹੀਂ ਕਿ ਆਹ ਬੰਦਾ ਹੈਗਾ, ਉਹ ਕਹਿੰਦੇ ਘਰੋਂ ਹੀ ਜਵਾਬ ਦੇ ਦਿਓ, ਇਹਨੂੰ ਅਸੀਂ ਨਹੀਂ ਬੁਲਾਉਣਾ।
ਹੂੰ ਹੂੰ ਹੂੰ
ਅੱਜ ਬਹੁਤਾਤ ਰਿਸ਼ਤੇ ਆ ਨਾ ਜਿਹੜੇ, ਉਹ ਜੇਬ ਦੇ ਆ।
ਹੂੰ
ਪਹਿਲਾਂ ਰਿਸ਼ਤੇ ਦਿਲ ਦੇ ਹੁੰਦੇ ਸੀ, ਦਿਲ ਸਾਫ਼ ਸੀ, ਇੱਕ ਦੂਜੇ ਦੇ ਕੰਮ ਆਉਂਦੇ ਸੀ ਤੇ ਰਿਸ਼ਤੇ ਸੀਗੇ।
ਜੀ। ਹੂੰ ਜੀ।
ਅੱਜ ਜੇਬ ਆ। ਜੇ ਮੈਂ ਤੁਹਾਡੇ ਤੋਂ ਕੁਝ ਲੈਣਾ ਤਾਂ ਮੈਂ ਤੁਹਾਡਾ ਰਿਸ਼ਤਾ ਰੱਖਣਾ, ਤੇ ਜੇ ਤੁਸੀਂ ਮੇਰੇ ਤੋਂ ਪਤਾ ਮੰਗਾ ਮੰਗੋਗੇ ਤੇ ਮੈਂ ਤੁਹਾਨੂੰ ਬੁਲਾਉਣੇ ਬੰਦ ਕਰ ਦੇਣਾ।
ਹੂੰ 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 ਬੋਲੋ ਨਾ ਬੰਦ।
ਅੱਜ ਜਿਹੜੇ ਰਿਸ਼ਤੇਦਾਰ ਕੋਲ ਪੈਸੇ ਚਾਰ ਆ ਗਏ, ਉਹ ਆਪਦੇ ਗਰੀਬ ਰਿਸ਼ਤੇਦਾਰਾਂ ਨੂੰ ਬੁਲਾਉਂਦਾ ਨਹੀਂ।
ਹੂੰ ਹੂੰ
ਉਹਨੂੰ ਪਤਾ ਵੀ ਕੱਲ੍ਹ ਨੂੰ ਪੈਸੇ ਮੰਗਣਗੇ ਮੇਰੇ ਕੋਲੋਂ, ਇਹਦੇ ਤੋਂ ਚੰਗਾ ਮੈਂ ਪਾਸੇ ਦੀ ਹੋ ਕੇ ਲੰਘਾਂ।
ਹੂੰ
ਹਾਲਾਂਕਿ ਹੋ ਸਕਦਾ ਮੈਂ ਪਹਿਲਾਂ ਗਰੀਬ ਆਵਾਂ, ਮੈਂ ਤੁਹਾਡੇ ਤੋਂ ਪੈਸੇ ਲੈ ਕੇ ਆਪਦੇ ਬੱਚੇ ਪੜ੍ਹਾਏ ਹੋਣ, ਘਰ-ਬਾਰ ਬਣਾਇਆ ਹੋਵੇ। ਅੱਜ ਮੈਂ ਬਾਹਰ ਚਲਾ ਗਿਆ, ਮੇਰੇ ਕੋਲ ਪੈਸੇ ਆ ਗਏ ਤੇ ਅੱਜ ਮੈਂ ਆਪਣੇ ਆਪ ਹੀ ਤੁਹਾਡੇ ਤੋਂ ਦੂਰ ਚਲਾ ਗਿਆ, ਕਿਉਂਕਿ ਅਸੀਂ ਲਾਲਚ ਲਾਲਚੀ ਲੋਕ ਹੋ ਗਏ ਅੱਜ ਕੱਲ੍ਹ।
ਹੂੰ ਹੂੰ ਹੂੰ
ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ। ਗੁਆਂਢੀਆਂ ਦਾ ਪ੍ਰਾਹੁਣਾ ਸਾਡਾ ਪ੍ਰਾਹੁਣਾ, ਉਹਨਾਂ ਦਾ ਰਿਸ਼ਤੇਦਾਰ ਸਾਡਾ ਰਿਸ਼ਤੇਦਾਰ।
ਹੂੰ ਹੂੰ
ਪਰ ਅੱਜ ਇਹ ਚੀਜ਼ਾਂ ਅਲੋਪ ਆ। ਮੰਜੇ ਬਿਸਤਰੇ ਇਕੱਠੇ ਕਰਨੇ, ਵਿਆਹ ਸ਼ਾਦੀ ਵਿੱਚ ਇੱਕ ਦੂਜੇ ਲੱਡੂ ਵਟਾ ਕੇ ਆਉਣੇ, ਚੁੱਲ੍ਹੇ ਨਿਉਂਦ ਕਰਨੀ, ਹੈ ਨਾ, ਇਹ ਚੀਜ਼ਾਂ ਸਾਡੇ ਵਿੱਚ ਅਲੋਪ ਹੋ ਗਈਆਂ।
ਹੂੰ ਹੂੰ
ਸੋ ਆਪਣੇ ਆਪ ਜੀ ਹੁਣ ਤਾਂ ਇਹ ਨਹੀਂ ਪਤਾ ਵਿਆਹ ਵਾਲਾ ਘਰ ਕਿਹੜਾ ਵਾ, ਪੈਲਸ ਜਾਂਦੇ ਆ, ਵਿਆਹ ਕਰਕੇ ਉੱਥੇ ਹੀ ਵਾਪਸ ਆ ਜਾਂਦੇ ਆ।
ਹੂੰ ਜੀ।
ਸੋ ਚੰਗਾ ਜ਼ਮਾਨਾ ਸੀ ਪਹਿਲਾਂ ਵਾਲਾ ਬਹੁਤ, ਪਰ ਕੁਝ ਉਹਦੇ ਮਾੜੇ ਪੱਖ ਵੀ ਸੀ।
ਹੂੰ ਉਹ ਕਿਵੇਂ?
ਹਨਾ। ਜੇ ਆਪਾਂ ਚੰਗੇ ਪੱਖਾਂ ਨੂੰ ਲੈ ਕੇ ਚੱਲਦੇ ਤੇ ਮਾੜੇ ਪੱਖ ਵੀ ਸਾਨੂੰ ਲੈਣੇ ਪੈਣੇ ਆ।
ਹੂੰ। ਉਹ ਕਿਵੇਂ ਤੁਸੀਂ ਜਿਹੜੇ ਮਾੜੇ ਪੱਖਾਂ ਦਾ ਜ਼ਿਕਰ ਕੀਤਾ?
ਉਹ ਜਿਵੇਂ ਆਪਾਂ ਹੁਣ ਆਪਾਂ ਜਿਹੜੀ ਗੱਲ ਕੀਤੀ ਪਹਿਲਾਂ ਚੰਗੇ ਕੰਮਾਂ ਦੀ, ਹਨਾ, ਭਾਈਚਾਰਕ ਸਾਂਝ ਸੀ, ਭਰਪਾ ਸੀ, ਭਾਈਚਾਰਾ ਸੀ, ਆਓ ਭਗਤ ਸੀ, ਦਿਲ ਖੁੱਲ੍ਹੇ ਸੀ, ਵਿਹੜੇ ਖੁੱਲ੍ਹੇ ਸੀ, ਹਨਾ, ਦੁੱਧ ਪੁੱਤ ਵੇਚਣਾ ਹਰਾਮ ਮੰਨਿਆ ਜਾਂਦਾ ਸੀ।
ਹੂੰ। ਹੂੰ। ਜੀ। ਹੂੰ। ਹੂੰ।
ਪਰ ਉੱਥੇ ਔਰਤਾਂ ਦੇ ਨਾਲ ਵਿਤਕਰੇ ਪਹਿਲਾਂ ਬਹੁਤ ਹੋ ਰਹੇ ਸੀ, ਹਨਾ।
ਹੂੰ।
ਪਹਿਲਾਂ ਤੁਹਾਨੂੰ ਸ਼ਾਇਦ ਯਾਦ ਹੋਊਗਾ, ਨੂੰਹ ਤੇ ਧੀ ਦਾ ਇੰਨਾ ਫਰਕ ਸੀ, ਬੰਦੇ ਨੂੰ ਤਾਂ ਪਤਾ ਲੱਗਣਾ ਹੀ ਲੱਗਣਾ, ਸਟੋਪ ਨੂੰ ਵੀ ਪਤਾ ਲੱਗ ਜਾਂਦਾ ਸੀ ਨੂੰਹ ਕਿਹੜੀ ਆ ਤੇ ਧੀ ਕਿਹੜੀ ਆ।
ਹੂੰ। ਠੀਕ। ਹੂੰ।
ਜੇ ਰਸੋਈ 'ਚ ਧੀ ਜਾਂਦੀ ਸੀ ਸਟੋਪ ਕਦੇ ਨਹੀਂ ਫੜਦਾ ਸੀ, ਪਰ ਜੇ ਨੂੰਹ ਜਾਂਦੀ ਸੀ ਸਟੋਪ ਫੜ ਜਾਂਦਾ ਸੀ।
ਹੂੰ। ਹੂੰ।
ਪਤਾ ਨਹੀਂ ਕਿੰਨੀਆਂ ਉਹਦੇ ਪਿੱਛੇ ਸੀ ਲਾਲਚ, ਦਾਜ ਦਹੇਜ, ਪਤਾ ਨਹੀਂ ਕਿੰਨੀਆਂ ਧੀਆਂ ਬੱਚੀਆਂ ਸੀ ਸਟੋਪ ਫਾੜਨ ਦਾ ਬਹਾਨਾ ਲਾ ਕੇ ਤੇ ਅੱਜ ਸਿਲੰਡਰ ਫਟਣ ਦਾ ਬਹਾਨਾ ਲਾ ਕੇ ਸਾੜ ਦਿੱਤੀਆਂ, ਲਾਲਚੀ ਬਿਰਤੀ।
ਹੂੰ। ਹੂੰ।
ਕਿਉਂਕਿ ਸਮੇਂ-ਸਮੇਂ ਤੇ ਲੋਕ ਲਾਲਚੀ ਵੀ ਹੁੰਦੇ ਆ।
ਹੂੰ।
ਸਤਯੁਗ ਕਲਯੁਗ ਸਾਡੇ ਅੰਦਰ ਹੀ ਵਰਤਦਾ।
ਹੂੰ।
ਕਦੀ ਸਾਡਾ ਮਨ ਉੱਚੇ ਖਿਆਲਾਂ 'ਚ ਸਤਯੁਗ ਆ, ਕਦੀ ਨੀਵੇਂ ਖਿਆਲਾਂ 'ਚ ਕਲਯੁਗ ਆ।
ਹੂੰ।
ਪਹਿਲਾਂ ਵੀ ਲੋਕ, ਇੱਕ ਲਾਲਚੀ ਬੀਬੀ ਹੋਣੀ, ਉਹਨੇ ਆਪਦੀ ਸੰਤਾਨ ਨੂੰ ਰੱਖਣ ਦੀ ਖਾਤਰ ਦੂਜੇ ਦਿਓਰਾਂ ਜੇਠਾਂ ਦਾ ਵਿਆਹ ਹੀ ਨਾ ਹੋਣ ਦੇਣਾ, ਵੀ ਇਹ ਅੱਠ ਕਿੱਲੇ, ਦਸ ਕਿੱਲੇ, ਬਾਰਾਂ ਕਿੱਲੇ ਪੈਲੀ ਦੇ ਮੇਰੇ ਕੋਲ ਹੀ ਰਹਿਣ, ਬਸ ਉਹਨਾਂ ਦੋਨਾਂ ਨੂੰ ਮਿੱਠੀਆਂ ਗੋਲੀਆਂ ਦੇਈ ਜਾਣੀਆਂ ਤੇ ਆਪਦੇ ਕੋਲੇ ਰੱਖੀ ਰੱਖਣਾ।
ਹੂੰ। ਹੂੰ। ਜੀ। ਹੂੰ। ਹੂੰ।
ਜਾਂ ਅੱਜ ਦੋ ਪੁੱਤ ਹੋ ਗਏ, ਹਾਲਾਂਕਿ ਵੇਖੋ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਸੀ, ਦੋ ਪੁੱਤ ਪੋਤੇ ਹੋ ਗਏ ਤੇ ਫਿਰ ਤੀਜੀ ਪੋਤੀ ਹੋ ਗਈ ਤੇ ਸੱਸ ਨੇ ਕਹਿਣਾ ਲਿਆ ਮੈਨੂੰ ਫੜਾ ਆਪਦੀ ਪੋਤੀ ਨੂੰ, ਤੇ ਨਵ੍ਹਾਉਂਦੀ ਨਵ੍ਹਾਉਂਦੀ ਨੂੰ ਜ਼ਿਆਦਾ ਪਾਣੀ ਪਾ ਕੇ ਮਾਰ ਦੇਣਾ, ਤੇ ਜਾਂ ਉਹਨੂੰ ਕੋਈ ਫੀਮ ਦੀ ਜਾਂ ਕੋਈ ਅੱਕ ਦਾ ਦੁੱਧ ਦੇ ਕੇ ਮਾਰ ਦੇਣਾ।
ਹੂੰ। ਹੂੰ।
ਬੜੀਆਂ ਅੱਜ ਅੱਜ ਤਾਂ ਅਸੀਂ ਕਹਿੰਦੇ ਭਰੂਣ ਹੱਤਿਆ ਹੋ ਰਹੀ ਆ, ਚਲ ਅੱਜ ਸਰਕਾਰ ਨੇ ਪਾਬੰਦੀ ਵੀ ਲਾਈ ਆ।
ਹੂੰ।
ਪਹਿਲਾਂ ਘਰ ਵਿੱਚ ਹੀ ਭਰੂਣ ਹੱਤਿਆ ਤੋਂ ਅੱਜ ਜਨਮ ਲੈਣ ਤੋਂ ਪਹਿਲਾਂ ਮਾਰਦੇ ਆ, ਪਹਿਲਾਂ ਜਨਮ ਲੈਣ ਤੋਂ ਬਾਅਦ ਮਾਰਦੇ ਨੇ।
ਹੂੰ।
ਪਰ ਕਾਰਨ ਇਹ ਸੀ ਉਦੋਂ ਇੰਨਾ ਸੋਸ਼ਲ ਮੀਡੀਆ ਨਹੀਂ ਸੀ, ਉਦੋਂ ਵੀਡੀਓ ਨਹੀਂ ਬਣਦੀ ਸੀ ਸਾਡੀ ਦਾਦੀ ਦੀ ਵੀ ਸਾਡੀ ਭੈਣ ਨੂੰ ਮਾਰ ਰਹੀ ਆ ਜਾਂ ਚਾਚੇ ਦੀ ਕੁੜੀ ਨੂੰ ਮਾਰ ਰਹੀ ਆ।
ਹੂੰ। ਹੂੰ। ਹੂੰ।
ਪਹਿਲਾਂ ਘਰਾਂ ਵਿੱਚ ਹੀ ਬਸ ਔਰਤ ਜੰਮਣਾ ਉਦੋਂ ਵੀ ਪੱਥਰ ਸੀ ਤੇ ਅੱਜ ਵੀ ਪੱਥਰ ਆ। ਔਰ ਬੜੀਆਂ ਸੱਸਾਂ ਇਦਾਂ ਦੀਆਂ ਸੀਗੀਆਂ ਜਿਹੜੇ ਜਿਨ੍ਹਾਂ ਨੇ ਪੁੱਤ ਵਿਆਹ ਲੈਣਾ ਤੇ ਘਰੇ ਨੂੰਹ ਨਹੀਂ ਲੈ ਕੇ ਆਈ, ਉਹ ਉਹ ਗੁਲਾਮ ਨੌਕਰ ਲੈ ਕੇ ਆਈ ਆ।
ਜੀ।
ਉਸ ਨੂੰਹ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਵਾਰ-ਵਾਰ ਉਹਨੂੰ ਮਿਹਣੇ ਦੇਣੇ। ਜੇ ਉਸ ਬੱਚੀ ਦਾ ਮਾਂ ਬਾਪ ਭੈਣ ਭਰਾ ਮਿਲਣ ਆਉਣੇ, ਉਹਨੂੰ ਅੰਦਰ ਨਹੀਂ ਬਿਠਾਉਣਾ ਸੁਭਾਅ ਵਿੱਚ, ਉਹਨੂੰ ਬਾਹਰ ਹੀ ਬਿਠਾ ਕੇ ਉੱਥੇ ਮੋੜ ਦੇਣਾ।
ਹੂੰ।
ਬਹੁਤ ਬੜੀਆਂ ਭੈਣਾਂ ਬੀਬੀਆਂ ਅੱਜ ਵੀ ਹੈਗੀਆਂ। ਕੋਈ ਅੱਜ ਭੈਣ ਦੱਸਦੀ ਕਿ ਮੇਰੀ ਮਾਂ ਨਾਲ ਉਹਦੀ ਸੱਸ ਇੱਦਾਂ ਵਿਤਕਰੇ ਕਰਦੀ ਰਹੀ ਆ, ਹਨਾ, ਜਾਂ ਮੇਰੀ ਨਾਨੀ ਦੇ ਗੁਆਂਢ ਵਿੱਚ ਆ ਸੀ।
ਹੂੰ।
ਉਹ ਉਦੋਂ ਬਸ ਇਹੀ ਸੀ ਕਿ ਫੋਨ ਵਗੈਰਾ ਨਹੀਂ ਸੀ, ਇਹ ਕੁਰੀਤੀਆਂ ਇਹ ਗਲਤੀਆਂ ਛੁਪ ਜਾਂਦੀਆਂ ਸੀ।
ਹੂੰ।
ਅੱਜ ਨਿੱਕੀ ਨਿੱਕੀ ਚੀਜ਼ ਆ ਵਾਇਰਲ ਹੋ ਜਾਂਦੀ ਹੈ।
ਹੂੰ।
ਔਰਤ ਉਦੋਂ ਵੀ ਨਿਪੀੜੀ ਜਾਂਦੀ ਰਹੀ ਆ, ਔਰਤ ਅੱਜ ਵੀ ਨਿਪੀੜੀ ਜਾਂਦੀ ਰਹੀ ਆ, ਚਾਹੇ ਉਹ ਪਤੀ ਤੰਗ ਕਰ ਰਿਹਾ, ਚਾਹੇ ਉਹ ਦਰਾਣੀ ਜਠਾਣੀ ਆ, ਚਾਹੇ ਉਹ ਨਨਾਣ ਆ ਤੇ ਚਾਹੇ ਉਹ ਸੱਸ ਆ।
ਹੂੰ।
ਭਾਵੇਂ ਕਿ ਜ਼ਮਾਨੇ ਦੇ ਵਿੱਚ ਜ਼ਮਾਨਾ ਚੰਗਾ ਨਹੀਂ ਹੁੰਦਾ ਤੇ ਜ਼ਮਾਨਾ ਮਾੜਾ ਨਹੀਂ ਹੁੰਦਾ, ਜ਼ਮਾਨੇ ਵਿੱਚ ਲੋਕ ਚੰਗੇ ਹੁੰਦੇ ਆ ਤੇ ਲੋਕ ਹੀ ਮਾੜੇ ਹੁੰਦੇ ਆ।
ਮਾੜੇ ਹੁੰਦੇ।
ਠੀਕ ਆ, ਧੀਆਂ ਉਦੋਂ ਵੀ ਸਾੜੀਆਂ ਉਦੋਂ ਵੀ ਦਿਓਰ ਜੇਠ ਨਹੀਂ ਵਿਆਹੁਣ ਦਿੱਤੇ ਗਏ, ਉਦੋਂ ਵੀ ਘਰਾਂ ਦੇ ਵਿੱਚ ਜ਼ਮੀਨਾਂ ਦੀ ਖਾਤਰ ਲੜਾਈਆਂ ਝਗੜੇ ਹੋਏ, ਉਹੀ ਕੁਝ ਹੁਣ ਚੱਲ ਰਿਹਾ।
ਹੂੰ ਹੂੰ ਹੂੰ
ਸੋ ਉਹ ਜੋ ਜ਼ਮਾਨੇ ਦੇ ਲੋਕ ਆ, ਜਿਹੜੇ ਲੋਕਾਂ ਦੇ ਖੂਨ ਚਿੱਟੇ ਹੋ ਜਾਂਦੇ ਆ, ਉਹਨਾਂ ਘਰਾਂ ਵਿੱਚ ਅੱਜ ਵੀ ਕਤਲੇਆਮ, ਲੜਾਈਆਂ, ਝਗੜੇ, ਕਲੇਸ਼ ਆ। ਤੇ ਜਿਨ੍ਹਾਂ ਦੇ ਵਿੱਚ ਪਿਆਰ ਆ, ਉਹ ਅੱਜ ਵੀ ਕਿੰਨੇ ਘਰ ਆ ਜਿਹੜੇ ਇਕੱਠੇ ਰਹਿ ਰਹੇ ਆ, ਇਕੱਠੇ ਖਾ ਰਹੇ ਆ, ਇੱਕ ਦੂਜੇ ਦਾ ਦੁੱਖ ਸੁੱਖ ਸਾਂਝਾ ਕਰਦੇ ਆ।
ਹੂੰ ਹੂੰ
ਸੋ ਉਹ ਜ਼ਮਾਨਾ ਜਿਹੜਾ ਹੁੰਦਾ ਨਾ, ਉਹ ਬੰਦੇ ਦੀ ਸੋਚ 'ਤੇ ਨਿਰਭਰ ਕਰਦਾ।
ਜੀ।
ਇਹ ਤਾਂ ਚਲੋ ਅਸੀਂ ਕਹਾਣੀਆਂ ਬਣਾਈਆਂ, ਕਲਯੁੱਗ ਆ ਗਿਆ, ਸਤਯੁੱਗ ਆ ਗਿਆ, ਦੁਆਪਰ ਆ ਗਿਆ, ਪਰ ਜਿਹੜੇ ਟਾਈਮ ਅਸੀਂ ਚੰਗੇ ਕਹਿੰਦੇ ਆ, ਉਦੋਂ ਕਦੀ ਉਹਨਾਂ ਬੀਬੀਆਂ ਨੂੰ ਪੁੱਛ ਕੇ ਦੇਖੋ ਜਿਹੜੀਆਂ ਚੰਗੇ ਵੇਲਿਆਂ ਦੇ ਵਿੱਚ ਵੀ ਸੱਸ ਨੇ ਪੈਰਾਂ ਥੱਲੇ ਲਾ ਕੇ ਰੱਖੀਆਂ।
ਹੂੰ ਹੂੰ
ਜੇ ਤਕੜੇ ਘਰ ਦੀ ਨੂੰਹ ਆਈ, ਉਹਨੂੰ ਚੁੱਲ੍ਹੇ ਚੌਂਕੇ ਦਾ ਕੰਮ ਕਰਾਈ ਜਾਣਾ ਤੇ ਚੰਗੇ ਕੱਪੜੇ ਦੇਣੇ, ਤੇ ਜਿਹੜੀ ਗਰੀਬ ਘਰ ਵਿੱਚੋਂ ਆਈ ਵਿਚਾਰੀ, ਉਹਨੂੰ ਦਿਨ ਰਾਤ ਮਿਹਣੇ ਦੇਣੇ ਤੇ ਡੰਗਰਾਂ ਦਾ ਕੰਮ ਕਰਾਉਣਾ।
ਹੂੰ
ਜਦੋਂ ਡੰਗਰਾਂ ਦੇ ਕੰਮ ਤੋਂ ਵਿਹਲੀ ਹੋਣਾ, ਫਿਰ ਉਹਨੂੰ ਨਰਮੇ ਕਪਾਹ ਚੁਗਣ ਭੇਜ ਦੇਣਾ।
ਹੂੰ
ਤੇ ਜੋ ਦੁੱਧ ਦਾ ਕੰਮ ਹੋਣਾ, ਘਿਓ ਦਾ ਕੰਮ ਹੋਣਾ, ਉਹ ਤਕੜੇ ਘਰ ਦੀ ਨੂੰਹ ਕੋਲੇ, ਤੇ ਜਿਹੜੀ ਗਰੀਬ ਘਰੋਂ ਆਈ ਉਹਨੂੰ ਦਿਨ ਰਾਤ ਤਸੀਹੇ ਦੇਣੇ, ਜਾਂ ਸੱਸ ਨੇ ਆਪ ਮਿਹਣੇ ਦੇਈ ਜਾਣੇ, ਤੇ ਜਾਂ ਮਗਰੋਂ ਸ਼ਾਮ ਨੂੰ ਉਹਦਾ ਮੁੰਡਾ ਆਉਣਾ, ਉਹਨੂੰ ਉਂਗਲਾਂ ਦੇ ਕੇ ਤੇ ਲੜਾਈ ਝਗੜਾ ਕਰਾ ਦੇਣਾ।
ਹੂੰ ਹੂੰ ਹੂੰ
ਸੋ ਜੇਕਰ ਅੱਜ ਜ਼ਮਾਨਾ ਤੇ ਪਹਿਲਾਂ ਵਾਲੇ ਜ਼ਮਾਨੇ ਵਿੱਚ ਵੀ ਇਦਾਂ ਦੀਆਂ ਅੱਤਵਾਦੀ ਸੱਸਾਂ ਸੀਗੀਆਂ ਜਿਹੜੀਆਂ ਆਪਦੀਆਂ ਨੂੰਹਾਂ ਨੂੰ ਤੰਗ ਕਰਦੀਆਂ।
ਹੂੰ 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 ਹੂੰ
ਬੜੀਆਂ ਭੈਣਾਂ ਇਦਾਂ ਦੀਆਂ ਹੈਗੀਆਂ ਜਿਨ੍ਹਾਂ ਨਾਲ ਇਹ ਕੁਝ ਵਾਪਰਿਆ।
ਹੂੰ
ਚਲੋ ਠੀਕ ਆ, ਅੱਜ ਰੱਬ ਨੇ ਉਹਨਾਂ ਦੀ ਸੁਣ ਲਈ, ਉਹਨਾਂ ਦੇ ਪੁੱਤਰ ਵਧੀਆ ਕੰਮਾਂ ਤੇ ਲੱਗ ਗਏ ਆ, ਘਰ-ਬਾਰ ਬਣ ਗਿਆ, ਪਰ ਉਹ ਜਿਹੜੀ ਭੈਣ ਨੇ, ਜਿਹੜੀ ਧੀ ਨੇ ਉਹ ਆਪਣੇ ਤੇ ਹੰਢਾਈ ਆ, ਉਹ ਕਦੀ ਨਹੀਂ ਭੁੱਲਦੀ।
ਹੂੰ ਨਹੀਂ ਪਤਾ।
ਸੋ ਇਹ ਜ਼ਮਾਨਾ ਹੀ ਹੋਇਆ ਕਰਦਾ ਵਾ, ਜ਼ਮਾਨੇ ਦੇ ਵਿੱਚ ਬੁਰੇ ਅਤੇ ਚੰਗੇ ਲੋਕ ਆਉਂਦੇ ਜਾਂਦੇ ਰਹਿੰਦੇ ਆ।
ਹੂੰ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੁਰਾਣਾ ਸਮਾਂ ਜਾਂ ਅੱਜ ਦਾ ਸਮਾਂ, ਉਸ ਵਿੱਚ ਲੋਕ ਮਾੜੇ ਚੰਗੇ ਹੁੰਦੇ ਆ, ਹਨਾ।
ਬਿਲਕੁਲ ਜੀ, ਹਾਂ
ਪਰ ਜਿਵੇਂ ਗੱਲ ਕਰੀਏ ਗੁਰਬਾਣੀ ਦੀ, ਗੁਰੂ ਨਾਨਕ ਸਾਹਿਬ ਜੀ ਨੇ ਵੀ ਤਾਂ ਕਿੰਨਾ ਸੌ ਸਾਲ ਪਹਿਲਾਂ ਧੀਆਂ ਦੇ ਬਾਬਤ ਆਖਿਆ ਹੀ ਆ ਕਿ ਉਹਨਾਂ ਨੂੰ ਕਿਉਂ ਮੰਦਾ ਆਖ ਰਹੇ ਹੋ।
ਜੀ, ਬਿਲਕੁਲ ਜੀ, ਹਾਂ, ਬਿਲਕੁਲ ਜੀ, ਹਾਂ,
It means ਉਸ ਸਮੇਂ ਵੀ ਧੀਆਂ ਦੇ ਨਾਲ ਇਦਾਂ ਦਾ ਦੁਰਵਿਹਾਰ ਹੁੰਦਾ ਰਿਹਾ ਵਾ, ਹਨਾ।
ਹਾਂਜੀ, ਹੁੰਦਾ ਰਿਹਾ, ਬਿਲਕੁਲ ਜੀ, ਹਾਂ,
ਇਹ ਹਰ ਸਮਾਂ ਵਾ ਲੜਕੀਆਂ ਨੂੰ, ਕੁੜੀਆਂ ਨੂੰ ਮਾੜਾ ਕਹਿੰਦਾ ਹੀ ਆਇਆ ਸਮਾਜ, ਹਨਾ।
ਕਹਿੰਦੇ ਹੀ ਹਾਂ, ਔਰਤ ਹੀ ਔਰਤ ਨੂੰ ਪੱਥਰ ਕਹਿ ਰਹੀ ਆ।
ਹੂੰ
ਹਾਲਾਂਕਿ ਵੇਖੋ, ਬੱਚਾ ਜਾਂ ਬੱਚੀ ਪੈਦਾ ਕਰਨਾ ਕੁਦਰਤ ਦੇ ਅਤੇ ਮਰਦ ਦੇ ਹੱਥ ਵੱਸ ਆ, ਪਰ ਉਹ ਆਪਦੀ ਨੂੰਹ ਨੂੰ ਕਹਿੰਦੀ ਆ ਵੀ ਮੈਨੂੰ ਤੇਰੇ ਤੋਂ ਪੋਤਾ ਚਾਹੀਦਾ।
ਜੀ। ਹੂੰ ਜੀ।
ਆਪਦੀ ਧੀ ਨੂੰ ਨਹੀਂ ਕਦੀ ਉਹਨੇ ਕਿਹਾ, ਨੂੰਹ ਨੂੰ ਕਹੂਗੀ ਤੇਰੇ ਤੋਂ ਵੀ ਪੋਤਾ ਉਹਨੇ ਥੋੜ੍ਹੀ ਦੇਣਾ।
ਨਹੀਂ ਕਹਿੰਦੇ। ਹੂੰ ਹੂੰ
ਉਹ ਤਾਂ ਇੱਕ ਭਾਂਡਾ, ਭਾਂਡੇ ਵਿੱਚ ਤੁਸੀਂ ਦੁੱਧ ਪਾਤਾ, ਉਹ ਦੁੱਧ ਪਿਆ, ਉਹ 'ਚ ਪਾਣੀ ਪਾਤਾ, ਪਾਣੀ ਪਿਆ ਵਾ।
ਹੂੰ ਹੂੰ
ਉਹ ਤਾਂ ਤੁਸੀਂ ਜਿੱਦਾਂ ਦਾ ਪਾ ਰਹੇ ਹੋ ਉਦਾਂ ਦਾ ਭਾਂਡੇ ਨੇ ਤੁਹਾਨੂੰ ਦੇਣਾ ਵਾ ਪੈਦਾ ਕਰਕੇ।
ਉੱਦਾਂ ਨਿਕਲਣਾ। ਹੂੰ
ਉਹ 'ਚ ਬੱਚੀ ਦਾ ਤਾਂ ਕਸੂਰ ਹੀ ਨਹੀਂ, ਬੱਚੀ ਨੇ ਥੋੜ੍ਹੀ ਤੁਹਾਨੂੰ ਮੁੰਡਾ ਪੈਦਾ ਕਰਕੇ ਦੇਣਾ ਜਾਂ ਕੁੜੀ ਪੈਦਾ ਕਰਕੇ ਦੇਣੀ ਆ।
ਕਸੂਰ ਹੀ ਨਹੀਂ। ਹੂੰ
ਸੋ ਉਹ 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 ਤੁਹਾਡੇ ਪੁੱਤਰ ਤੇ ਆ, ਇਲਾਜ ਆਪਦੇ ਪੁੱਤਰ ਦਾ ਕਰਾਓ, ਨਾ ਕਿ ਧੀ ਦਾ ਕਰਾਓ, ਨੂੰਹ ਦਾ ਕਰਾਓ।
ਹੂੰ ਹੂੰ
ਸੋ ਇਹ ਇਹ ਵੀ ਉਲਾਂਭੇ ਜ਼ਿੰਦਗੀ ਭਰ ਆਪਦੀਆਂ ਨੂੰਹਾਂ ਨੂੰ ਦਿੱਤੇ ਗਏ ਵੀ ਇਹਨੇ ਪੰਜ ਮੱਥੇ ਮਾਰੀਆਂ ਮੇਰੇ ਪੋਤੀਆਂ, ਇਹ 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 ਤਾਂ ਕੁਲਹਿਣੀ ਆ, ਇਹ ਆ, ਇਹ ਚੀਜ਼ ਵੀ ਬਹੁਤ ਸਹਿਣੀ ਪਈ ਉਹਨਾਂ ਬੀਬੀਆਂ ਨੂੰ ਉਸ ਟਾਈਮ ਤੇ ਜਾ ਕੇ।
ਹੂੰ
ਸੋ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਵਾ।
ਹੂੰ
ਸੋ ਉਹੀ ਫਿਰ ਉੱਦਾਂ ਦਾ ਜਿਹੜਾ ਸਿਸਟਮ ਉਹ ਅੱਜ ਚੱਲ ਰਿਹਾ ਵਾ।
ਇਹਨਾਂ ਕੁਰੀਤੀਆਂ ਤੋਂ ਬਚਣ ਦਾ ਫਿਰ ਹੱਲ ਹੈ ਕੀ ਆ ਸਹੀ?
ਇਹਨਾਂ ਸਭ ਤੋਂ ਆ ਜੀ ਸਾਦਗੀ, ਸਾਦਗੀ ਤੇ ਸੱਚ ਦਾ ਪੱਲਾ, ਸਿਧਾਂਤ, ਉਹ ਸਿਧਾਂਤ ਜਿਹਨੂੰ ਆਪਾਂ ਧਾਰਮਿਕ ਵਿੱਦਿਆ ਕਹਿ ਲਓ ਜਾਂ ਗੁਰਬਾਣੀ ਦਾ ਸਿਧਾਂਤ ਕਹਿ ਲਓ।
ਹੂੰ ਹੂੰ
ਸੋ ਜਿਹੜੇ ਉਦੋਂ ਵੀ ਪੱਲੇ ਨਾਲ ਜੁੜੇ ਰਹੇ ਉਹ ਉਦੋਂ ਵੀ ਬਚੇ ਰਹੇ, ਤੇ ਜਿਹੜੇ ਅੱਜ ਵੀ ਜੁੜੇ ਆ, ਜਿਹਨੂੰ ਕਲਯੁੱਗ ਕਹਿੰਦੇ, ਅੱਜ ਵੀ ਬੜੇ ਪਰਿਵਾਰ ਸੁਖੀ ਆ, ਜਿੱਥੇ ਸਾਰਿਆਂ ਦੀ ਕਦਰ ਕੀਤੀ ਜਾਂਦੀ ਆ, ਸਾਰਾ ਪਰਿਵਾਰ ਇੱਕੋ ਜਗ੍ਹਾ ਤੇ ਬੈਠਦਾ।
ਹੂੰ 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 ਹੂੰ
ਗੱਲ ਆ ਉਸ ਵਿਸ਼ੇ ਨੂੰ ਸਮਝ ਕੇ ਉਹਦੇ ਮੁਤਾਬਕ ਚੱਲਣ ਦੀ ਬਸ। ਜਿਹੜੇ ਚੱਲ ਜਾਂਦੇ ਉਹ ਅੱਜ ਵੀ ਸਵਰਗਾਂ ਦੇ ਵਿੱਚ ਆ, ਉਹ ਅੱਜ ਵੀ ਸਤਯੁੱਗ ਦੇ ਵਿੱਚ ਆ, ਤੇ ਜਿਹੜੇ ਨਹੀਂ ਚੱਲਦੇ, ਇੱਕ ਬੰਦੇ ਦਾ ਸਵੇਰ ਦਾ ਟਾਈਮ ਹੀ ਰੱਬ ਦੇ ਨਾਮ ਤੋਂ ਸ਼ੁਰੂ ਹੁੰਦਾ ਤੇ ਇੱਕ ਦਾ ਸਵੇਰ ਦਾ ਟਾਈਮ ਹੀ ਲੜਾਈ ਝਗੜੇ ਤੋਂ ਸ਼ੁਰੂ ਹੁੰਦਾ।
ਹੂੰ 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 ਜੀ।
ਸੋ ਅੱਜ ਵੀ ਉਹ ਸਤਯੁੱਗ ਤੇ ਕਲਯੁੱਗ ਘਰਾਂ ਦੇ ਵਿੱਚ ਵਰਤ ਰਿਹਾ ਵਾ।
ਚੱਲ ਵਰਤ ਰਿਹਾ।
ਹਾਂਜੀ
ਬਹੁਤੀ ਵਾਰ ਤੁਸੀਂ ਇਹ ਵੀ ਦੇਖਦੇ ਹੋਵੋਗੇ, ਮੈਂ ਕਈ ਵਾਰੀ ਨੋਟ ਕਰਦਾ ਹੁੰਦਾ ਵਾਂ ਕਿ ਪਹਿਲਾਂ ਅਸੀਂ ਪੁਰਾਣੇ ਸਮੇਂ ਚੋਂ ਨਿਕਲ ਕੇ ਅੱਜ ਐਡਵਾਂਸ ਸਮੇਂ ਦੇ ਵਿੱਚ ਜਾਣ ਲਈ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ ਸਾਡੇ ਲੋਕਾਂ ਨੇ, ਹਨਾ।
ਬਿਲਕੁਲ ਜੀ, ਹਾਂ, ਹੂੰ ਹੂੰ
ਅਸੀਂ ਗੱਡਿਆਂ ਤੋਂ ਗੱਡੀਆਂ ਤੱਕ ਪਹੁੰਚਣ ਦਾ ਕਿੰਨਾ ਸਫ਼ਰ ਤੈਅ ਕੀਤਾ, ਕੱਚੇ ਘਰਾਂ ਤੋਂ ਅਸੀਂ ਪੱਕਿਆਂ ਦੇ ਕਰਨ ਤੱਕਰ ਦਾ ਕਿੱਡਾ ਸਫ਼ਰ ਤੈਅ ਕੀਤਾ।
ਕੀਤਾ ਜੀ, ਹੂੰ ਬਿਲਕੁਲ ਜੀ,
ਅੱਜ ਹੁਣ ਸਮਾਂ ਫੇਰ ਦੁਬਾਰਾ ਮੁੜ ਉਹੀ ਵਾਪਸ ਆਈ ਜਾਂਦਾ ਕਿ ਅੱਜ ਪੱਕਿਆਂ ਦੀ ਥਾਂ ਤੇ ਅਸੀਂ ਕੱਚੇ ਪਾਉਣੇ ਸ਼ੁਰੂ ਕਰ ਲਏ ਆ, ਹਨਾ, ਕਿ ਅਸੀਂ ਫਿਰ ਉਹ ਉਹ ਛੱਡ ਕੇ ਅੱਜ ਉਹ ਉਸ ਸਫ਼ਰ ਤੱਕ ਪਹੁੰਚੇ, ਅੱਜ ਫੇਰ ਤੁਸੀਂ ਬੈਕ ਜਾ ਰਹੇ ਹੋ, ਹਨਾ।
ਹੂੰ ਪਾਉਣੇ ਸ਼ੁਰੂ, ਹਾਂ ਬੈਕ ਜਾ ਰਹੇ ਹਾਂ ਜੀ।
ਸੋਚ ਕਿੱਧਰ ਨੂੰ ਜ਼ਿਆਦੀ?
ਇਨਸਾਨ ਦੀ ਫਿਤਰਤ ਆ ਜੀ, ਇਹ ਲੰਘੀਆਂ ਚੀਜ਼ਾਂ ਯਾਦ ਕਰਦਾ।
ਹੂੰ
ਜਿਉਂਦੇ ਮਾਂ-ਬਾਪ ਦੀ ਓਨੀ ਸੰਭਾਲ ਨਹੀਂ ਕੀਤੀ ਜਾਂਦੀ ਜਿੰਨੇ ਮਰਨ ਤੋਂ ਮਗਰੋਂ ਸਟੇਟਸ ਪਾਏ ਜਾਂਦੇ ਆ।
ਹੂੰ
ਜਿਉਂਦੀ ਮਾਂ ਨੂੰ ਪਾਣੀ ਨਹੀਂ ਪੁੱਛਿਆ ਹੁੰਦਾ, ਜਦੋਂ ਮਰ ਜਾਂਦੀ ਫਿਰ ਉਹਦੇ ਗੀਤ ਲਾ ਲਾ ਕੇ ਉਹ ਸਟੇਟਸ ਪਾਉਂਦਾ।
ਹੂੰ
ਠੀਕ ਹੈ, ਜਿਉਂਦੇ ਪਿਓ ਨੂੰ ਗਾਲਾਂ ਕੱਢਦਾ, ਮਗਰੋਂ ਬਾਪੂ ਤੇਰਾ ਪੁੱਤ ਤੇਰਾ ਪੁੱਤ ਕਰਕੇ ਸਟੇਟਸ ਪਾਉਂਦਾ ਵਾ।
ਹੂੰ ਹੂੰ
ਅੱਜ ਅਸੀਂ ਕੋਠੀਆਂ ਪਾਈਆਂ, ਘਰ ਪਾਏ, ਲੱਖਾਂ ਰੁਪਈਆ ਲਾਇਆ, ਪਰ ਜਦੋਂ ਵਿਆਹ ਸ਼ਾਦੀ ਕੀਤੀ ਜਾਂਦੀ ਆ ਉਦੋਂ ਵੀਡੀਓ ਉੱਥੇ ਜਾ ਕੇ ਬਣਾਉਂਦੇ ਆ ਜਿੱਥੇ ਪੁਰਾਣੇ ਗੱਡੇ ਖੜੇ ਆ, ਕੱਚੇ ਮਹਿਲ ਆ, ਕੱਚੀਆਂ।
ਹੂੰ ਗੱਡੇ ਖੜੇ ਆ। ਹੂੰ
ਵੀ ਜੇ ਇੰਨੇ ਚੰਗਾ ਲੱਗਦਾ ਤਾਂ ਆਪਦੇ ਪਿਓ ਦਾ ਬਣਿਆ ਕਿਉਂ ਢਾਇਆ?
ਹੂੰ
ਫਿਰ ਤੂੰ ਕੱਚੇ ਘਰ 'ਚ ਸੀਗੇ ਤੁਸੀਂ, ਕੱਚੇ ਘਰ 'ਚ ਬੈਠੇ ਰਹਿੰਦੇ।
ਸੀ ਜੀ।
ਤੁਹਾਡੇ ਤਾਂ ਕੱਚੇ ਕਾਨਿਆਂ ਦੀ ਛੱਤ ਸੀਗੀ, ਬੀਬੀਆਂ ਗੋਹਾ ਲਿਪਦੀਆਂ ਸੀ, ਪੋਚਾ ਲਾਉਂਦੀਆਂ ਸੀ, ਪਰੋਲਾ ਦਿੰਦੀਆਂ ਸੀਗੀਆਂ, ਸਾਰਾ ਕੁਝ ਕਰਦੀਆਂ ਸੀਗੀਆਂ, ਤੇ ਵੀ ਤੂੰ ਕਿਉਂ ਢਾਇਆ?
ਹੂੰ ਹੂੰ ਹੂੰ
ਅੱਜ ਅਸੀਂ ਸਿਰਫ ਵਿਖਾਵੇ ਵਾਲੇ ਲੋਕ ਆ ਵੀ ਜਿਉਂਦੇ ਮਾਂ-ਬਾਪ ਨੂੰ ਗਾਲਾਂ ਕੱਢੋ, ਮਰਨ ਤੋਂ ਮਗਰੋਂ ਸ਼ਰਾਧ ਕਰੋ, ਪੁਰਾਣੇ ਘਰਾਂ ਨੂੰ ਢਾਹ ਦਿਓ।
ਹੂੰ ਹੂੰ ਹੂੰ
ਕਿੰਨੇ ਪੰਛੀ ਚਿੜੀਆਂ ਉਸ ਕਾਨੇ ਦੀ ਛੱਤ ਵਿੱਚ ਰਹਿੰਦੇ ਸੀਗੇ, ਸਾਰੇ ਉਹ ਚੱਕ ਦਿੱਤੇ, ਦਰਖਤ ਚੱਕ ਦਿੱਤੇ, ਕੂੜਾ ਖਿਲਾਰਦੇ ਆ, ਤੇ ਬਾਹਰੀ ਤੌਰ ਤੇ ਜਾ ਕੇ ਵਿਖਾਵਾ ਕਰੋ।
ਹੂੰ ਹੂੰ
ਅੱਜ ਸਾਡੀ ਜ਼ਿੰਦਗੀ ਜਿਹੜੀ ਨਾ ਵਿਖਾਵੇ ਦੀ ਜ਼ਿਆਦਾ।
ਵਿਖਾਵੇ ਦੀ
ਹਾਂ, ਪਹਿਲਾਂ ਸਾਡੀ ਨਿੱਜੀ ਹੁੰਦੀ ਸੀ, ਪ੍ਰੈਕਟੀਕਲ ਹੁੰਦੀ ਸੀਗੀ, ਵੀ ਜੇ ਲੋਕ ਕੁਦਰਤ ਦੀ ਗੱਲ ਕਰਦੇ, ਕੁਦਰਤ ਨੂੰ ਪੂਜਦੇ ਵੀ ਸੀ, ਉਹਦੇ ਮੁਤਾਬਕ ਚੱਲਦੇ ਸੀਗੇ।
ਹੂੰ ਹੂੰ
ਅੱਜ ਸਿਰਫ ਵਿਖਾਵਾ ਕੀਤਾ ਜਾਂਦਾ ਵੀ ਮੇਰਾ ਘਰ ਕੱਚਾ ਨਾ ਹੋਵੇ, ਪਰ ਮੈਂ ਉੱਦਾਂ ਮੈਂ ਚਾਦਰਾ ਬੰਨ੍ਹਣਾ ਨਹੀਂ, ਪਰ ਵਿਆਹ ਵਾਲੇ ਦਿਨ ਚਾਦਰਾ ਬੰਨ੍ਹ ਕੇ ਫੋਟੋ ਖਿਚਾਉਣੀ ਆ।
ਹੂੰ ਹੂੰ
ਉੱਦਾਂ ਮੈਂ ਗੱਡੇ ਤੇ ਬੈਠਣਾ ਨਹੀਂ ਆ, ਪਰ ਵਿਆਹ ਵਾਲੇ ਦਿਨ ਉਹ ਉਸ ਜਗ੍ਹਾ ਤੇ ਜਾ ਕੇ ਗੱਡੇ ਦੇ ਉੱਪਰ ਖੂੰਡਾ ਫੜ ਕੇ ਫੋਟੋ ਖਿਚਾਉਣੀ ਆ।
ਹੂੰ ਹੂੰ
ਉੱਦਾਂ ਮੇਰੀ ਘਰ ਦੀ ਨੂੰ ਘੱਗਰਾ ਲਹਿੰਗਾ ਚੰਗਾ ਨਹੀਂ ਲੱਗਦਾ, ਸੱਗੀ ਫੁੱਲ ਚੰਗੇ ਨਹੀਂ ਲੱਗਦੇ, ਫੁਲਕਾਰੀ ਚੰਗੀ ਨਹੀਂ ਲੱਗਦੀ, ਪਰ ਮੈਂ ਵੀਡੀਓ ਵਿੱਚ ਇੱਦਾਂ ਦਾ ਸ਼ੋਅ ਕਰਨਾ ਵੀ ਵੇਖੋ ਜੀ ਮੈਂ ਤਾਂ ਵਿਰਸੇ ਨਾਲ ਜੁੜਿਆ ਹੋਇਆ।
ਹੂੰ ਹੂੰ
ਵਿਰਸੇ ਨਾਲ ਇਹ ਨਹੀਂ ਜੁੜਿਆ ਜਾਂਦਾ ਹੁੰਦਾ, ਵਿਰਸੇ ਨਾਲ ਜਿਹੜੇ ਲੋਕ ਜੁੜ ਗਏ ਉਹ ਮੁਬਾਰਕਾਂ।
ਮੁਬਾਰਕ।
ਅੱਜ ਅਸੀਂ ਹੋਸ਼ਾਪਣ ਤੇ ਵਿਖਾਵਾਪਣ ਜ਼ਿਆਦਾ ਕਰਦੇ ਹਾਂ।
ਹੂੰ
ਉੱਥੇ ਸਾਨੂੰ ਹਾਰੀਆਂ ਯਾਦ ਆਉਂਦੀਆਂ, ਉੱਥੇ ਸਾਨੂੰ ਚੁੱਲ੍ਹੇ ਯਾਦ ਆਉਂਦੇ, ਉੱਥੇ ਸਾਨੂੰ ਕੁੱਜੇ ਯਾਦ ਆਉਂਦੇ ਆ, ਪਰ ਸਾਡੇ ਘਰਾਂ ਵਿੱਚ ਸਾਰਾ ਕੁਝ ਪਲਾਸਟਿਕ ਨਾਲ ਚੱਲੀ ਜਾਂਦਾ।
ਹੂੰ ਹੂੰ
ਸੋ ਅੱਜ ਅਸੀਂ ਵਿਖਾਵੇ ਦੀ ਜ਼ਿੰਦਗੀ ਜ਼ਿਆਦਾ ਜੀ ਰਹੇ ਹਾਂ, ਚਾਹੇ ਉਹ ਮੋਬਾਇਲ ਮਹਿੰਗਾ, ਚਾਹੇ ਉਹ ਕੱਪੜੇ ਮਹਿੰਗੇ ਆ, ਚਾਹੇ ਉਹ ਖਾਣਾ ਬਾਹਰ ਦਾ ਵਾ। ਹੁਣ ਉਹੀ ਬ੍ਰੈਡ ਆ ਜਿਹੜਾ ਸਾਨੂੰ ਪੰਜ ਰੁਪਏ ਮਿਲਦਾ ਸੀ, ਤੇ ਉਹੀ ਬ੍ਰੈਡ ਉੱਪਰ ਜਦੋਂ ਅਸੀਂ ਕੋਈ ਬ੍ਰਾਂਡ ਲੱਗ ਗਿਆ ਤੇ ਤਿੰਨ ਸੌ ਰੁਪਏ ਦਾ ਖਰੀਦਦੇ ਆ, ਸਾਨੂੰ ਕਿਹਨੇ ਕਿਹਾ ਸੀ?
ਹੂੰ
ਸੋ ਅਸੀਂ ਆਪਦੇ ਗਲ 'ਚ ਫਾਹੀਆਂ ਆਪ ਹੀ ਪਾਈਆਂ ਹੋਈਆਂ।
ਹੂੰ
ਪਹਿਲਾਂ ਇੱਕ ਫੋਨ ਨਾਲ ਘਰ ਚੱਲਦੇ ਸੀਗੇ, ਅੱਜ ਜੇ ਦਸ ਮੈਂਬਰ ਆ ਤੇ ਪੰਦਰਾਂ ਫੋਨ ਆ, ਹਰੇਕ ਦੇ ਦੋ ਦੋ ਸਿਮ ਰੱਖੇ ਆ, ਦੋ ਦੋ ਫੋਨ ਆ।
ਹੂੰ
ਸੋ ਇਹ ਇਹ ਕਿਸੇ ਨੇ ਨਹੀਂ ਸਾਡੇ ਘਰਾਂ ਵਿੱਚ ਚੀਜ਼ਾਂ ਵਾੜੀਆਂ, ਇਹ ਸਾਡਾ ਸਟੇਟਸ ਸਿੰਬਲ, ਇਹ ਵਿਖਾਵਾ, ਹੋਸ਼ਾਪਣ ਇਹ ਹੀ ਲੈ ਕੇ ਆਇਆ ਵਾ।
ਵਿਖਾਵੇ ਨੇ ਬੰਦੇ ਦੇ ਗਲ ਦਾ ਫਾਹਾ ਬਣਿਆ ਹੋਇਆ ਹਨਾ, ਦੁੱਖ ਕਿੰਨੇ ਪ੍ਰਗਟ ਬੰਦੇ ਨੇ ਆਪ ਕੀਤੇ ਆ ਦਿਖਾਵੇ ਦੇ ਚੱਕਰ 'ਚ ਇਕੱਲੇ।
ਹਾਂ ਬਿਲਕੁਲ ਜੀ, ਹੂੰ ਬਿਲ ਆਪਣੇ ਆਪ ਕੀਤੇ। ਹਾਂਜੀ ਹਾਂ ਹਾਂ ਹਾਂ, ਉਹ ਉਹ ਮੁੱਢ ਤੋਂ ਟੁੱਟ ਗਿਆ। ਵੇਖੋ, ਚਾਹੇ ਆਪਾਂ ਆਪਣੇ ਮੁੱਢ ਤੋਂ ਟੁੱਟ ਗਏ ਤਾਂ ਵੀ ਖੁਆਰ ਹੋਵਾਂਗੇ, ਤੇ ਚਾਹੇ ਆਪਣੇ ਉਹ ਜਨਮ ਦੇ ਪਰਮੇਸ਼ਰ ਦੇ ਮੂਲ ਤੋਂ ਟੁੱਟ ਗਏ, ਹਨਾ, ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ, ਉਹ ਉਹ ਵੀ ਸਾਡੇ ਅੰਦਰ ਆਉਣੇ ਆ ਵਿਕਾਰ।
ਹੂੰ ਹੂੰ ਹੂੰ
ਦੂਜੇ ਪਾਸੇ ਜੇ ਅਸੀਂ ਆਪਣੇ ਬਾਹਰੀ ਤੌਰ ਤੇ ਸਮਾਜਿਕ ਕੁਰੀਤੀਆਂ ਵਿੱਚ ਜਾਵਾਂਗੇ, ਸਾਡੇ ਮੂਲ ਸਿਧਾਂਤ ਤੋਂ, ਉਹ ਸੱਭਿਆਚਾਰ ਤੋਂ ਟੁੱਟਾਂਗੇ ਤਾਂ ਵੀ ਸਾਡੇ ਵਿੱਚ ਆਉਣਾ।
ਹੂੰ
ਸੋ ਇਹ ਪਹਿਲਾਂ ਸਾਰਾ ਕੁਝ ਘਰ ਦਾ ਹੁੰਦਾ ਸੀ।
ਹੂੰ
ਪਹਿਲਾਂ ਬੀਬੀਆਂ ਨੇ ਰੋਟੀਆਂ ਘਰੇ ਬਣਾਉਣੀਆਂ, ਨੱਚਣ ਵਾਲੀਆਂ ਬਾਹਰੋਂ ਲੈ ਕੇ ਆਉਣੀਆਂ, ਤੇ ਅੱਜ ਰੋਟੀਆਂ ਬਾਹਰਲੀਆਂ ਬਣਾ ਰਹੀਆਂ ਤੇ ਘਰ ਦੀਆਂ ਬੀਬੀਆਂ ਨੱਚ ਰਹੀਆਂ, ਠੀਕ ਹੈ ਨਾ।
ਹੂੰ ਨੱਚ ਰਹੀਆਂ। ਹੂੰ
ਅੱਗੇ ਲੋਕਾਂ ਨੇ ਖਾਣਾ ਘਰੇ, ਡੱਬਾ ਬਾਹਰ ਲੈ ਕੇ ਜਾਣਾ ਜੰਗਲ ਪਾਣੀ, ਤੇ ਅੱਜ ਖਾ ਕੇ ਬਾਹਰੋਂ ਆਉਂਦੇ ਆ ਤੇ ਡੱਬਾ ਘਰੇ ਲੈ ਕੇ ਵੜਦੇ ਆ, ਹਨਾ।
ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਬੜੀਆਂ ਸਾਡੇ ਵਿੱਚੋਂ ਅਲੋਪ ਹੋ ਗਈਆਂ। ਇਹ ਉਹ ਮਾਂ ਦੇ ਹੱਥਾਂ ਦੀ ਚੂਰੀ ਤੇ ਆਟੇ ਦੀ ਚਿੜੀ ਕੇਵਲ ਗੀਤਾਂ 'ਚ ਹੀ ਚੰਗੀ ਲੱਗਦੀ ਆ।
ਹੂੰ ਹੂੰ
ਹੁਣ ਨਾ ਤਾਂ ਬਹੁਤੀਆਂ ਮਾਵਾਂ ਨੂੰ ਆਟੇ ਦੀ ਚਿੜੀ ਬਣਾਉਣੀ ਆਉਂਦੀ ਆ ਤੇ ਨਾ ਬਹੁਤੀਆਂ ਨੂੰ ਚੂਰੀ ਕੁੱਟਣੀ ਆਉਂਦੀ ਆ।
ਹੂੰ ਹੂੰ ਗੀਤਾਂ ਦੇ।
ਇਹ ਸਿਰਫ ਗੀਤਾਂ ਗੀਤਾਂ ਦੇ ਵਿੱਚ ਹੀ ਆ। ਸੋ ਬੜਾ ਕੁਝ ਅਸੀਂ ਗਵਾਇਆ ਵੀ ਆ, ਚਲੋ ਬਾਹਰੀ ਗਾਂਹ ਵਧੂ ਜ਼ਮਾਨੇ ਵਿੱਚ ਬੜਾ ਕੁਝ ਪਾਇਆ ਵੀ ਆ ਅਸੀਂ, ਵੀ ਚਲੋ ਸਾਡੇ ਕੁਝ ਅਧਿਕਾਰ ਸਾਨੂੰ ਮਿਲੇ ਆ, ਕੁਝ ਹੱਕ ਸਾਨੂੰ ਮਿਲੇ ਆ, ਬੀਬੀਆਂ ਆਪਦੀ ਗੱਲ ਕਹਿ ਸਕਦੀਆਂ, ਪਰ ਉਹਦਾ ਨਜਾਇਜ਼ ਫਾਇਦਾ ਵੀ ਆਪਾਂ ਇੰਨਾ ਨਾ ਚੁੱਕ ਕੇ ਕਿ ਆਪਦੇ ਮੂਲ ਤੋਂ ਹੀ ਟੁੱਟ ਜਾਈਏ।
ਹੂੰ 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 ਹਾਂਜੀ ਭਾਈ ਸਾਹਿਬ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ ਹਨਾ, ਦਿਖਾਵੇ ਦੀ ਦੁਨੀਆ ਹੋ ਗਈ ਆ।
ਜੀ
ਅੱਗੇ ਸਾਡੇ ਲੋਕ ਮਿਹਨਤ ਕਰਨਾ ਪਸੰਦ ਕਰਦੇ ਸੀਗੇ, ਸਿਰਫ ਸਾਡੇ ਬਜ਼ੁਰਗ, ਸਾਡੇ ਦਾਦੇ ਹਨਾ, ਉਹ ਇਕੱਲਾ ਨੂਨ ਬਾਹਰੋਂ ਲੈਂਦੇ ਸੀ ਤੇ ਹਰ ਚੀਜ਼ ਉਹਨਾਂ ਦੀ ਆਪਦੀ ਘਰ ਦੀ ਹੁੰਦੀ ਸੀ, ਆਪਦੀ ਮਿਹਨਤ ਦੇ ਨਾਲ ਪੈਦਾ ਕਰਦੇ ਸੀਗੇ ਹਨਾ।
ਬਿਲਕੁਲ ਜੀ, ਹਾਂਜੀ, ਹੂੰ ਜੀ ਬਿਲਕੁਲ ਜੀ, ਹਾਂ
ਅੱਜ ਅਸੀਂ ਫਾਹੇ ਗਲ ਦੇ ਆਪ ਤਿਆਰ ਕਰ ਰਹੇ ਹਾਂ।
ਤਿਆਰ ਕੀਤੇ। ਹਾਂਜੀ ਹਾਂ। ਵੇਖੋ ਜੀ, ਪਹਿਲਾਂ ਇੱਕ ਕਿੰਨਾ ਵਧੀਆ ਸਿਧਾਂਤ ਸੀ, ਜੇ ਕਿਸੇ ਲੜਕੀ ਵਾਲੇ ਪਰਿਵਾਰ ਨੇ ਆਪਣੀ ਧੀ ਦੇ ਲਈ ਵਰ ਵੇਖਣਾ, ਉਹਨੇ ਵੇਖਣਾ ਮੁੰਡਾ ਕੰਮ ਕਿੰਨਾ ਕਰਦਾ।
ਹੂੰ ਹੂੰ
ਜਦੋਂ ਉਹਨਾਂ ਨੇ ਵੇਖਣਾ, ਉਹਨਾਂ ਵੇਖਣਾ ਯਾਰ ਦਸ ਬਾਰਾਂ ਮੱਝਾਂ ਇਹਨਾਂ ਦੇ ਘਰੇ, ਦੋ ਬਲਦਾਂ ਦੀਆਂ ਜੋੜੀਆਂ ਵਾ, ਖੇਤ ਦੇ ਇੰਨੇ ਖੇਤ ਪੈਲੀ ਆ, ਵੀ ਮੁੰਡਾ ਵਾਕਈ ਕੰਮ ਕਰਦਾ।
ਹੂੰ
ਠੀਕ ਆ। ਹੁਣ ਕੰਮ ਕਰਨ ਵਾਲੇ ਬੰਦੇ ਦੇ ਰੰਗ ਪੱਕੇ ਹੋਣਗੇ, ਧੁੱਪੇ ਰਹਿਣ ਵਾਲਾ ਬੰਦਾ।
ਹੂੰ
ਸੋ ਉਹਨਾਂ ਨੇ ਮਾਣ ਮਹਿਸੂਸ ਕਰਨਾ ਵੀ ਜਿਹੜੇ ਜਿਹੜੇ ਘਰੇ ਸਾਡੀ ਕੁੜੀ ਨੇ ਜਾਣਾ, ਉਹਨਾਂ ਦੇ ਦੋ ਬਲਦਾਂ ਦੀਆਂ ਜੋੜੀਆਂ, ਪੰਦਰਾਂ ਡੰਗਰ ਆ, ਇੰਨਾ ਦੁੱਧ ਆ, ਸਾਰਾ ਕੁਝ ਘਰ ਦਾ।
ਹੂੰ
ਤੇ ਅੱਜ ਅਸੀਂ ਵੇਹਣੇ ਆ ਵੀ ਇਹਦੇ ਤਾਂ ਹੱਥ ਪੈਰ ਪਾਟੇ ਆ ਯਾਰ, ਇਹ ਤਾਂ ਅੱਜ ਸਾਨੂੰ ਚਾਹੀਦਾ ਵੀ ਏਸੀ ਕਮਰੇ ਚੋਂ ਮੁੰਡਾ ਨਿਕਲਿਆ ਵਾ, ਉਹਦੇ ਘਰੇ ਪਹਿਲਾਂ ਥਾਰ ਖੜੀ ਆ, ਵਧੀਆ ਗੱਡੀ ਖੜੀ ਆ, ਮਹਿੰਗਾ ਉਹਦੇ ਕੋਲੇ ਆਈਫੋਨ ਪਾਇਆ ਹੋਇਆ ਵਾ, ਬ੍ਰਾਂਡਡ ਕੱਪੜੇ ਪਾਇਆ, ਵੀ ਇਹ ਸਾਡੀ ਸਿੰਮੀ ਨੂੰ ਖੁਸ਼ ਰੱਖੂਗਾ, ਹਨਾ।
ਹੂੰ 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 ਹੂੰ
ਸੋ ਜੇ ਪਹਿਲਾਂ ਭੋਲੀਆਂ ਵਿਆਹੀਆਂ, ਰਾਜਕੌਰ ਵਿਆਹੀਆਂ, ਦਇਆ ਕੌਰ ਵਿਆਹੀਆਂ, ਤੇ ਉਹਨਾਂ ਨੇ ਉਹਨਾਂ ਵਾਸਤੇ ਬੰਦੇ ਵੀ ਉਦਾਂ ਦੇ ਲੱਭੇ। ਤੇ ਅੱਜ ਫਿਰ ਜਿੰਨਾ ਜਿੱਦਾਂ ਦੀਆਂ ਸਿੰਮੀਆਂ ਨਿੰਮੀਆਂ ਅਸੀਂ ਲੱਭ ਰਹੇ ਹਾਂ ਤੇ ਹੈਰੀ ਗੈਰੀ ਸਾਨੂੰ ਮਿਲੀ ਜਾਂਦੇ ਆ, ਹਨਾ।
ਹੂੰ ਹੂੰ
ਸੋ ਜਿਹੜਾ ਬੰਦਾ ਖੁਦ ਮਿਹਨਤ ਨਹੀਂ ਕਰਦਾ, ਜੇ ਹੁਣ ਤੁਹਾਡੀ ਗੱਲ ਇੱਥੋਂ ਹੀ ਆਈ ਨਾ, ਜੇ ਹੁਣ ਮੈਂ ਮਿਹਨਤ ਨਹੀਂ ਕਰਦਾ ਤੇ ਮੈਂ ਆਪਦੀ ਪਤਨੀ ਨੂੰ ਕਿੱਥੋਂ ਘਰ ਦੀ ਮੂੰਗੀ ਖਵਾਉਂਗਾ, ਕਿੱਥੋਂ ਮੈਂ ਘਰ ਦੇ ਕੱਦੂ ਖਵਾ ਦੂੰਗਾ, ਤੋਰੀਆਂ ਖਵਾ ਦੂੰਗਾ?
ਹੂੰ ਹੂੰ
ਸੋ ਮੈਂ ਘਰੇ ਪੈਦਾ ਹੀ ਨਹੀਂ ਕਰਦਾ, ਮੈਂ ਤਾਂ ਘਰ ਹੀ ਸਾਰਾ ਪੱਥਰ ਨਾਲ ਭਰ ਦਿੱਤਾ।
ਹੂੰ ਹੂੰ ਹੂੰ
ਉੱਥੇ ਮੈਨੂੰ ਇੱਕ ਗਮਲੇ ਵਿੱਚ ਮੈਨੂੰ ਇੱਕ ਗੇਂਦਾ ਤਾਂ ਲਾਉਣਾ ਠੀਕ ਲੱਗਦਾ ਤੇ ਮੈਨੂੰ ਉਹਦੇ ਗਮਲੇ ਦੇ ਵਿੱਚ ਮਿਰਚ ਦਾ ਬੂਟਾ ਲਾਉਣਾ ਨਹੀਂ ਚੰਗਾ ਲੱਗਦਾ।
ਹੂੰ ਹੂੰ
ਸੋ ਅੱਜ ਆਟੇ ਤੋਂ ਲੈ ਕਰਕੇ ਸਾਡੀ ਹਰੇਕ ਚੀਜ਼ ਮੁੱਲ ਦੀ ਹੋ ਗਈ। ਤੇ ਪਹਿਲਾਂ ਸਾਡੇ ਘਿਓ ਵੀ ਘਰ ਦਾ ਸੀਗਾ, ਸਰ੍ਹੋਂ ਦਾ ਤੇਲ ਵੀ ਘਰ ਦਾ ਹੁੰਦਾ ਸੀਗਾ, ਸਾਰਾ ਕੁਝ ਘਰ ਦਾ ਸੀਗਾ ਤੇ ਲੋਕੀ ਤੰਦਰੁਸਤ ਸਨ, ਚੜ੍ਹਦੀ ਕਲਾ ਵਿੱਚ ਸਨ, ਲੜਾਈਆਂ ਝਗੜੇ ਘੱਟ ਸੀ।
ਮੁੱਲ ਦੀ ਹੋ ਗਈ। ਹੂੰ ਹੂੰ ਹੂੰ
ਤੇ ਅੱਜ ਸਾਰਾ ਕੁਝ ਮੁੱਲ ਦਾ ਆਉਂਦਾ ਵਾ। ਇੱਕ ਪਾਸੇ ਅਸੀਂ ਕਹੀ ਜਾਂਦੇ ਨਕਲੀ ਆ ਨਕਲੀ ਆ, ਪਰ ਅਸੀਂ ਘਰੇ ਪੈਦਾ ਵੀ ਨਹੀਂ ਕਰਦੇ ਪਏ ਤੇ ਫਿਰ ਨਕਲੀ ਖਾ ਖਾ ਕੇ ਨਕਲੀ ਸਾਡਾ ਜੀਵਨ ਬਣੀ ਜਾਂਦਾ ਵਾ।
ਹੂੰ ਬਣੀ ਜਾਂਦਾ।
ਹਾਂਜੀ,
ਅਸੀਂ ਜ਼ਮੀਨਾਂ ਵੇਚ ਕੇ ਵੱਡੀਆਂ ਕੋਠੀਆਂ ਪਾ ਲਈਆਂ, ਅਸੀਂ ਮਹਿੰਗੇ ਮਹਿੰਗੇ ਵਿਆਹ ਕੀਤੇ ਆ, ਫਾਹੇ ਲੈ ਰਹੇ ਆ, ਹਨਾ।
ਪਾ ਲਈਆਂ, ਬਿਲਕੁਲ ਜੀ, ਕੀਤੇ, ਬਿਲਕੁਲ ਜੀ, ਹੂੰ,
ਫਿਰ ਅਸੀਂ ਜ਼ਿੰਦਗੀ ਦੇ ਅੰਦਰ ਦੁੱਖ, ਟੈਨਸ਼ਨਾਂ, ਡਿਪਰੈਸ਼ਨ ਲੈ ਕੇ ਆ ਰਹੇ ਹਾਂ, ਹਨਾ।
ਬਿਲਕੁਲ ਜੀ, ਹਾਂ,
ਸਾਡਾ ਇਹ ਪੰਜਾਬ ਦਾ ਮਾਹੌਲ ਨਹੀਂ ਸੀਗਾ, ਅਸੀਂ ਸਾਦਗੀ ਜੀਵਨ ਦੇ ਵਿੱਚ ਰਹਿਣ ਵਾਲੇ ਸੀਗੇ।
ਸਹੀ ਗੱਲ ਹੈ ਜੀ,
ਅਸੀਂ ਸਿੰਪਲ ਖਾਣਾ, ਸਿੰਪਲ ਰਹਿਣਾ ਸਾਡਾ ਵਿਰਸਾ ਸੀ, ਸਾਡਾ ਮਾਹੌਲ ਸੀਗਾ।
ਬਿਲਕੁਲ ਜੀ, ਹਾਂ, ਹੂੰ,
ਪਰ ਅੱਜ ਅਸੀਂ ਫੋਰਨ ਦੀ ਦੌੜ ਦੇ ਚੱਕਰ ਦੇ ਵਿੱਚ ਅਸੀਂ ਰਹਿਣਾ ਸਹਿਣਾ ਸਭ ਕੁਝ ਉਹਨਾਂ ਮੁਤਾਬਕ ਕਰ ਲਿਆ।
ਬਿਲਕੁਲ ਜੀ, ਬਿਲਕੁਲ ਜੀ। ਅੱਜ ਤਾਂ ਸਾਡੇ ਵਿਆਹਾਂ ਵਿੱਚ ਵੀ ਫੈਸ਼ਨ ਆ, ਮਹਿੰਦੀ ਵਾਲੇ ਦਿਨ ਕੱਪੜੇ ਮਹਿੰਦੀ ਰੰਗੇ ਚਾਹੀਦੇ ਆ, ਹਨਾ, ਹਲਦੀ ਵਾਲੇ ਦਿਨ ਹਲਦੀ ਰੰਗੇ ਚਾਹੀਦੇ ਆ।
ਹੂੰ ਹਾਂ ਜੀ।
ਫਿਰ ਦਿਨ ਚ ਤੇ ਕਿਹਨੇ ਸਾਨੂੰ ਕਿਹਾ ਢੱਕਣਾ ਤਾਂ ਤਾਂ ਨਹੀਂ ਆ ਨਾ, ਜਿੱਦਾਂ ਮਰਜ਼ੀ ਢੱਕ ਲਓ, ਪਰ ਅਸੀਂ ਨੱਕ ਕਰਕੇ ਤੇ ਕੰਨ ਕਰਕੇ ਜੀਂਦੇ ਆ।
ਕਿਹਨੇ ਕਿਹਾ? ਹੂੰ ਜੀ ਜੀ।
ਪਹਿਲਾਂ ਲੋਕਾਂ ਦਾ ਨੱਕ ਰੱਖਣ ਦੇ ਮਾਰੇ ਖਰਚਾ ਕਰਦੇ ਆ, ਫਿਰ ਲੋਕੀ ਵਾਹ ਵਾਹ ਕਰਨਗੇ, ਕੰਨ ਕਰਕੇ ਸੁਣਦੇ ਆ, ਤੇ ਮਗਰੋਂ ਕਰਜ਼ਾ ਚੜ੍ਹ ਜਾਂਦਾ, ਫਿਰ ਕਹਿੰਦੇ ਸਰਕਾਰਾਂ ਮਾਫ ਕਰਨ।
ਹੂੰ ਸੁਣਨਾ ਚਾਹੁੰਦੇ ਹਾਂ।
ਤੇ ਸਰਕਾਰ ਘਰੇ ਆ ਕੇ ਥੋੜ੍ਹੀ ਕਹਿ ਗਈ ਸੀ ਵੀ ਆਪਦੇ ਪੁੱਤ ਦਾ ਵਿਆਹ ਕਰਨ ਲੱਗਾ ਵੀਹ ਲੱਖ ਲਾ, ਤੂੰ ਫੁ ਫੁਕਰੇ ਪੰਜ ਲਾਇਆ, ਸਾਰੀ ਰਾਤ ਤੂੰ ਗੁਆਂਢੀ ਨਹੀਂ ਸੌਣ ਦਿੱਤੇ, ਡੀਜੇ ਲਾ ਕੇ ਨੱਚੀ ਗਿਆ।
ਹੂੰ ਹੂੰ ਲਾ ਹੂੰ ਹੂੰ ਹੂੰ
ਉਹਦਾ ਜਿਹੜੀ ਬੇਬੇ ਕਹਿੰਦੀ ਮੈਥੋਂ ਗੁਰਦੁਆਰੇ ਨਹੀਂ ਜਾਇਆ ਜਾਂਦਾ, ਮੇਰੇ ਗੋਡੇ ਦੁਖਦੇ ਆ, ਤੇ ਡੀਜੇ ਤੇ ਉਹ ਵੀ ਬਾਰਾਂ ਵਜੇ ਤੱਕ ਨੱਚੀ ਗਈ।
ਹੂੰ ਹੂੰ
ਤੇ ਜਦੋਂ ਫਿਰ ਉਹ ਨੂੰਹ ਵੇਂਹਦੀ ਆ ਵੀ ਮੇਰੀ ਤਾਂ ਸੱਸ ਚੰਗੀ ਭਲੀ ਪਈ ਆ, ਤਾਂ ਤੇ ਫਿਰ ਉਹ ਤੁਹਾਡੀ ਸੇਵਾ ਥੋੜ੍ਹੀ ਕਰੂਗੀ, ਤੁਹਾਡੇ ਤੋਂ ਕਰਾਊਗੀ, ਹਨਾ।
ਹੂੰ ਹੂੰ
ਜਿੱਦਾਂ ਦਾ ਅਸੀਂ ਪਹਿਲੇ ਦਿਨ ਬੱਚੀ ਨੂੰ ਦਿਖਾਉਂਦੇ ਹਾਂ, ਉੱਦਾਂ ਦਾ ਅਸੀਂ ਬਣ ਜਾਂਦੇ ਹਾਂ।
ਉੱਦਾਂ ਦੇ। ਹੂੰ
ਸੋ ਅੱਜ ਅਸੀਂ ਧੀਆਂ ਨਹੀਂ ਘਰਾਂ ਵਿੱਚ, ਨੂੰਹਾਂ ਨਹੀਂ ਲੈ ਕੇ ਆਉਂਦੇ, ਨਚਾਰ ਹੀ ਲੈ ਕੇ ਆਉਂਦੇ ਹਾਂ ਤੇ ਨਚਾਰ ਹੀ ਅੱਗੇ ਪੇਸ਼ ਕਰਦੇ ਹਾਂ।
ਹੂੰ
ਸਾਨੂੰ ਇਹ ਨਹੀਂ ਪਤਾ ਗਾਣਾ ਕਿਹੜਾ ਚੱਲਦਾ ਹੁੰਦਾ ਡੀਜੇ 'ਤੇ, ਉੱਥੇ ਮਾਸੀ ਦੀ ਕੁੜੀ, ਭੂਆ ਦਾ ਮੁੰਡਾ, ਚਾਚੇ ਦੀ ਕੁੜੀ, ਸਾਰੇ ਮਾਮੇ ਦਾ ਮੁੰਡਾ ਕੁੜੀ ਨੱਚੀ ਜਾਂਦੇ ਹੁੰਦੇ ਆ, ਸਿਆਣੇ ਬਿਆਣੇ ਹੁੰਦੇ ਆ। ਸੋ ਉਹ ਅਸੀਂ ਬੜਾ ਚੀਜ਼ ਗੁਆ ਵੀ ਲਈ ਇਹਦੇ ਵਿੱਚੋਂ, ਸੱਭਿਆਚਾਰ ਸਾਡੇ ਵਿੱਚੋਂ ਇਹ ਅਲੋਪ ਹੋ ਗਿਆ।
ਹੂੰ ਪਰ ਵੀਰੇ ਗੱਲ ਇਹ ਹੈ ਕਿ ਦੂਸਰਾ ਪੱਖ ਜੇ ਦੇਖ ਗਏ ਗੱਲ ਦਾ, ਹਨਾ, ਕਿ ਜੇ ਅੱਜ ਦੇ ਸਮਾਜ ਦੀ ਦੌੜ ਬਹੁਤ ਜ਼ਿਆਦਾ ਤੇਜ਼ ਆ, ਹਨਾ, ਅੱਜ ਵੈਸਟਰਨ ਮਾਹੌਲ ਦੇ ਮੁਤਾਬਕ ਅਸੀਂ ਚੱਲ ਰਹੇ ਹਾਂ।
ਜੀ ਜੀ ਹਾਂਜੀ,
ਜੇ ਅਸੀਂ ਪੂਰਨ ਤੌਰ ਤੇ ਆਪਦੀ ਲਾਈਫ ਨੂੰ, ਆਪਦੀ ਜ਼ਿੰਦਗੀ ਨੂੰ ਪੁਰਾਣੇ ਸਮੇਂ ਮੁਤਾਬਕ ਢਾਲ ਕੇ ਚੱਲਣਾ ਸ਼ੁਰੂ ਕਰ ਦੇਵਾਂਗੇ, ਅਸੀਂ ਉਸ ਦੌੜ ਦੇ ਨਾਲ ਰਲ ਹੀ ਨਹੀਂ ਸਕਦੇ, ਅਸੀਂ ਪਿੱਛੇ ਰਹਿ ਜਾਂਗੇ।
ਹੂੰ ਹੂੰ ਜੀ
ਬੜੇ ਨੌਜਵਾਨ ਬੱਚੇ ਬੱਚੀਆਂ ਕਹਿੰਦੇ ਆ ਕਿ ਮਤਲਬ ਅੱਜ ਦਾ ਸਮਾਂ ਜਿਹੜਾ ਦੌੜ ਦਾ, ਜੇ ਤੁਸੀਂ ਕਹਿੰਦੇ ਹੋ ਕਿ ਇੰਜ ਚੱਲੋ, ਫਿਰ ਅਸੀਂ ਉਸ ਦੌੜ ਦੇ ਵਿੱਚ ਨਹੀਂ ਰਲਾਂਗੇ।
ਜੀ ਹੂੰ। ਵੇਖੋ ਜੀ, ਦੌੜ ਇੱਕ ਹੋਰ ਚੀਜ਼ ਹੁੰਦੀ ਆ, ਜ਼ਿੰਦਗੀ ਦੀ ਸਾਦਗੀ ਹੋਰ ਹੁੰਦੀ ਆ।
ਹੂੰ
ਹੁਣ ਮੱਛੀ ਨੂੰ ਤੁਸੀਂ ਕਹੋ ਵੀ ਅੱਜ ਦੁਨੀਆ ਗਾਂਹ ਵਧੂ ਆ, ਤੈਨੂੰ ਅਸੀਂ ਪਾਣੀ ਚੋਂ ਕੱਢ ਕੇ ਸਪਰਾਈ ਸਪਰਾਈਟ ਦੇ, ਕੋਕ ਦੇ ਟੱਬ 'ਚ ਪਾ ਦਿੰਨੇ ਆ, ਉਹ ਨਹੀਂ ਪਊਗੀ, ਹਨਾ।
ਹੂੰ ਹੂੰ ਹੂੰ
ਉਸੇ ਤਰ੍ਹਾਂ ਪੜ੍ਹਨਾ ਚਾਹੀਦਾ, ਕਾਰੋਬਾਰ ਕਰੋ, ਬਿਜ਼ਨਸ ਕਰੋ, ਦੁਕਾਨਦਾਰੀਆਂ ਕਰੋ, ਕਰਨਾ ਚਾਹੀਦਾ ਕਿਉਂਕਿ ਉਦਮ ਕਰਨਾ ਸੀ, ਮਿਹਨਤੀ ਹਾਂ ਅਸੀਂ, ਮੰਗਦੇ ਨਹੀਂ ਆ, ਹਨਾ।
ਹੂੰ ਹੂੰ ਹੂੰ
ਪਰ ਉਹਦੇ ਵਿੱਚ ਆ ਆਪਣੇ ਆਪ ਨੂੰ ਇੰਨਾ ਵੀ ਨਾ ਕਰ ਦਿਓ ਕਿ ਤੁਸੀਂ ਤਨ ਦੇ ਕੱਪੜੇ ਪਾਉਣੇ ਭੁੱਲ ਜਾਓ।
ਹੂੰ
ਅੱਜ ਬੰਦਾ ਲੱਖਾਂ ਰੁਪਈਆ ਵਿਆਹ ਤੇ ਲਾ ਦਿੰਦਾ, ਹਜ਼ਾਰਾਂ ਸੂਟ ਵੰਡ ਦਿੰਦਾ, ਪਰ ਜਿਹਦਾ ਵਿਆਹ ਹੁੰਦਾ ਉਹਦੇ ਕੱਪੜੇ ਲਹੇ ਹੁੰਦੇ ਆ, ਅੱਧਾ ਉਹਦਾ ਸਰੀਰ ਦਿਖ ਰਿਹਾ।
ਹੂੰ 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 ਜੀ।
ਇਹ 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 ਫੈਸ਼ਨ ਪ੍ਰਸਤੀ ਆ, ਹਨਾ।
ਹੂੰ
ਚਾਹੀਦਾ ਸਾਦਗੀ ਵਿੱਚ ਕੱਪੜੇ ਪਾਉਣੇ ਮਨਾ ਨਹੀਂ ਆ। ਹੁਣ ਕਿੰਨੇ ਗੁਰਸਿੱਖ ਵੀਰ ਭੈਣਾਂ ਬੱਚੀਆਂ ਜਿਹੜੇ ਕੋਈ ਕਾਰੋਬਾਰ ਕਰਦੇ ਆ, ਕੋਈ ਕਿਸੇ ਨੌਕਰੀ ਤੇ ਜਾਂਦੇ ਆ, ਉਹ ਕੱਪੜੇ ਪਾ ਕੇ ਜਾਂਦੇ ਆ।
ਹੂੰ ਹੂੰ ਹੂੰ
ਉੱਥੇ ਤਨ ਢੱਕਣ ਦੇ ਲਈ ਕੱਪੜਾ ਜ਼ਰੂਰੀ ਆ, ਪਰ ਆਪਣੀਆਂ ਜਿਹੜੀਆਂ ਲੋੜਾਂ ਨੂੰ ਨਾ ਇੰਨਾ ਤੁਸੀਂ ਵਧਾ ਲਓ ਕਿ ਕਿਸੇ ਚੀਜ਼ ਬਿਨਾਂ ਤੁਹਾਡਾ ਸਰਦਾ ਹੋਵੇ, ਪਰ ਤੁਸੀਂ ਆਂਢੀ ਗੁਆਂਢੀ ਨੂੰ ਖੁਸ਼ ਕਰਨ ਦੇ ਮਾਰੇ ਆਪ ਕਰਜ਼ਾ ਚੁੱਕ ਕੇ ਚੀਜ਼ ਲੈ ਕੇ ਆਓ, ਉਹ ਉਹ ਚੀਜ਼ਾਂ ਜਿਹੜੀਆਂ ਸਾਨੂੰ ਕਰਜ਼ੇ ਥੱਲੇ ਲੈ ਕੇ ਜਾਂਦੀਆਂ ਵਾ।
ਹੂੰ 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 ਹੂੰ
ਸੋ ਮਾਡਰਨ ਪੁਣਾ ਜਿੰਨਾ ਵੀ ਸਾਡੇ ਵਿੱਚ ਅੱਜ ਪਰੋਸਿਆ ਜਾ ਰਿਹਾ ਨਾ, ਚਾਹੇ ਉਹ ਮਿਸ ਸੁੰਦਰੀ ਆ, ਚਾਹੇ ਉਹ ਵਿਸ਼ਵ ਸੁੰਦਰੀ ਆ, ਚਾਹੇ ਉਹ ਸੁੰਦਰ ਪੰਜਾਬਣ ਆ, ਇਹ ਸਾਰਾ ਕੁਝ ਇਸੇ ਕੈਟਾਗਰੀ ਵਿੱਚ ਹੀ ਜਾ ਰਿਹਾ ਕਿ ਚਾਹੀਦਾ ਤਾਂ ਇਸੇ ਸੁੰਦਰ ਪੰਜਾਬਣ ਕੌਣ ਆ?
ਹੂੰ ਹੂੰ
ਜਿਹਨੂੰ ਘਰੇਲੂ ਕੰਮਾਂ ਬਾਰੇ, ਸਮਾਜ ਬਾਰੇ, ਹਰੇਕ ਚੀਜ਼ ਬਾਰੇ ਪਤਾ ਹੋਵੇ।
ਹੂੰ
ਤੇ ਪਰ ਅੱਜ ਅਸੀਂ ਕਿਹੜੇ ਖਿਤਾਬ ਦਿੱਤੇ ਗਏ ਜਿਹੜੇ ਤਨ ਤੋਂ ਅੱਧੇ ਕੱਪੜੇ ਲਹਿ ਗਏ, ਇਹ ਜੀ ਮਿਸ ਪੰਜਾਬਣ ਬਣ ਗਈ।
ਹੂੰ ਹੂੰ ਹੂੰ
ਮਿਸ ਪੰਜਾਬਣ ਇਹ ਥੋੜ੍ਹੀ ਆ। ਸੋ ਉਹ ਉਹ ਚੀਜ਼ਾਂ ਅੱਜ ਵੀ ਅਸੀਂ ਘਰਾਂ ਦੇ ਵਿੱਚ ਪੈਦਾ ਕਰ ਸਕਦੇ ਹਾਂ। ਕਿੰਨੇ ਵੀਰ ਨੇ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਹੀ ਔਰਗੈਨਿਕ ਖੇਤੀ ਨੂੰ ਆਪਦੀ ਛੱਤ 'ਤੇ ਫਸਲਾਂ ਨੂੰ ਬੀਜਿਆ ਹੋਇਆ ਵਾ।
ਹੂੰ ਬੀਜਿਆ।
ਕਿੰਨੇ ਵੀਰ ਨੇ ਜਿਨ੍ਹਾਂ ਨੇ ਆਪਦੇ ਖੇਤ ਵਿੱਚ ਕੁਝ ਜਗ੍ਹਾ ਇੱਦਾਂ ਦੀ ਰੱਖੀ ਜਿੱਥੇ ਬਿਨਾਂ ਰੇਹ ਸਪਰੇਅ ਤੋਂ ਚੀਜ਼ ਖੁਦ ਹੀ ਪੈਦਾ ਕਰਦੇ ਆ, ਜਿਹੜੇ ਅੱਜ ਵੀ ਆਪਣੇ ਆਪ 'ਚ ਨਿਰਭਰ ਆ, ਉਹਨਾਂ ਨੂੰ ਕਿਸੇ ਦੁਕਾਨ ਤੋਂ ਜਾਂ ਬਾਹਰੀ ਤੌਰ ਤੋਂ ਜ਼ਹਿਰਾਂ ਵਾਲੀਆਂ ਚੀਜ਼ਾਂ ਖਰੀਦਣੀਆਂ ਨਹੀਂ ਪੈਂਦੀਆਂ।
ਹੂੰ ਹੂੰ ਹੂੰ
ਸੋ ਇਹ ਇਹ ਉੱਦਮ ਸਾਨੂੰ ਆਪ ਨੂੰ ਕਰਨੇ ਪੈਣੇ ਆ। ਅਗਾਂਹ ਵਧੂ ਦਾ ਮਤਲਬ ਇਹ ਨਹੀਂ ਆ ਕਿ ਅਸੀਂ ਕਾਰੋਬਾਰ ਛੱਡ ਦੇਈਏ, ਅਸੀਂ ਨੌਕਰੀ ਕਰਨੀ ਛੱਡ ਦੇਈਏ।
ਹੂੰ ਹੂੰ
ਅਗਾਂਹ ਵਧੂ ਦਾ ਮਤਲਬ ਇਹ ਆ ਵੀ ਨੌਕਰੀ ਕਰੋ, ਤਰੱਕੀ ਕਰੋ, ਪਰ ਜਿਹੜਾ ਤੁਸੀਂ ਫੈਸ਼ਨ ਪ੍ਰਸਤੀ ਵਾਲਾ ਅੱਜ ਡੰਡਾ ਫੜ ਕੇ ਚੱਲ ਰਹੇ ਆ, ਹਾਂ, ਲੋਕ ਵਿਖਾਵੇ ਵਾਲਾ, ਨੰਗੇਜ ਵਾਲਾ, ਲੱਚਰਪੁਣੇ ਵਾਲਾ, ਹਨਾ, ਜਾਂ ਵਿਖਾਵੇਪਣ ਦਾ ਨਸ਼ਾ।
ਲੋਕਾਂ ਦੇ ਦਿਖਾਵੇ ਕਰਕੇ, ਹਾਂ। ਹੂੰ ਹੂੰ
ਹੁਣ ਬੱਚਾ ਪਹਿਲਾਂ ਵਿਖਾਵੇ 'ਚ ਨਸ਼ਾ ਲੱਗਦਾ, ਉਹਨਾਂ ਗੀਤ ਕੱਢਣ ਵਾਲੇ ਕੱਢ ਦਿੱਤੇ ਕਾਲੀ ਨਾਗਣੀ ਦੀ ਡੱਬੀ, ਫਿਰ ਉਹ ਲਿਆਉਂਦਾ ਤੇ ਪਾਉਂਦਾ ਉਹ।
ਹੂੰ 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 ਦਿਖਾ ਰਿਹਾ।
ਅੱਜ ਉਹ ਇੱਕ ਦਿਖਾਵੇ 'ਚ ਕਰ ਰਿਹਾ, ਹੌਲੀ ਹੌਲੀ ਉਹਦੇ ਅੰਦਰ ਬੀਜ ਬੀਜੇ ਗਏ, ਹਨਾ।
ਹੂੰ ਬੀਜੇ ਗਏ।
ਉਹ ਇਹ ਚੀਜ਼ਾਂ ਸਾਨੂੰ ਲੈ ਕੇ ਬੈਠਦੀਆਂ ਵਾ ਨਾ।
ਹੂੰ
ਸਾਦਗੀ ਵਾਲਾ ਜੀਵਨ ਤਾਂ ਬਹੁਤ ਵਧੀਆ।
ਹੂੰ
ਜੇ ਅੱਜ ਪਿੰਡ ਦਾ ਅਮੀਰ ਬੰਦਾ, ਰੱਜਿਆ ਪੁੱਜਿਆ ਬੰਦਾ ਆਪਦੇ ਪੁੱਤਰ ਧੀ ਦਾ ਵਿਆਹ ਸਾਦਗੀ ਵਿੱਚ ਕਰੂਗਾ, ਉਹ ਕਿੰਨਿਆਂ ਨੂੰ ਸੁਨੇਹਾ ਜਾਊਗਾ, ਠੀਕ ਆ।
ਹੂੰ ਹੂੰ ਬਹੁਤ।
ਉਹ ਚੀਜ਼ਾਂ ਅਸੀਂ ਸਾਨੂੰ ਪ੍ਰੋਗਰਾਮ ਸਾਡੇ ਸਮਾਗਮ ਸਾਦਗੀ ਵਾਲੇ ਹੋਣੇ ਚਾਹੀਦੇ ਆ। ਛਕਣਾ ਤਾਂ ਪ੍ਰਸ਼ਾਦਾ ਪਾਣੀ ਆ ਨਾ, ਉਹਦੇ ਵਿੱਚ ਕਰੋੜਾਂ ਦੀ ਤਾਂ ਲੋੜ ਹੀ ਨਹੀਂ ਆ, ਕਰਨੀ ਤਾਂ ਪੇਟ ਦੀ ਪੂਰਤੀ ਆ।
ਪ੍ਰਸ਼ਾਦਾ। ਹੂੰ ਹੂੰ
ਸੋ ਇਹ ਚੀਜ਼ਾਂ ਸਾਨੂੰ ਬਹੁਤੀਆਂ ਜਿਹੜੀਆਂ ਹੈਗੀਆਂ ਵਿਖਾਵੇ ਵਾਲੀਆਂ ਹੀ ਕਰਜ਼ੇ ਥੱਲੇ ਦੱਬਦੀਆਂ ਵਾ। ਵਿਖਾਵੇ ਤੋਂ ਹਟ ਕੇ ਸਾਦਗੀ ਵਾਲਾ ਜੀਵਨ ਜਿੱਦੇ ਅਸੀਂ ਜਿਉਣਾ ਸ਼ੁਰੂ ਕਰ ਦੇਵਾਂਗੇ, ਫਿਰ ਸਾਡੇ ਘਰਾਂ ਦੇ ਵਿੱਚ ਹੀ ਬਰਕਤ ਆ।
ਜੀ।
ਹਾਂਜੀ।
ਬਾਈ ਜੀ ਤੁਹਾਡਾ ਧੰਨਵਾਦ। ਬਾਈ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਕਹਿਣ ਤੇ ਦੁਬਾਰਾ ਇੱਥੇ ਪਹੁੰਚੇ ਨੇ। ਜਲਦ ਮਿਲਦੇ ਹਾਂ ਨਵੀਂ ਪੋਡਕਾਸਟ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ ਜੀ।